ਹਰਾਮ ਆ ਬਈ, ਵਿਆਹ ਹੀ ਨਹੀਂ ਕਰਾਉਣਾ ਜਿਹਦਾ ਮੁੰਡੇ ਬੱਚੇ ਕੈਨੇਡਾ ਜਾਂ ਜਿੱਥੇ ਮਨ ਆਪੇ ਵਿਆਹ ਕਰਾਉਣ, ਅਸੀਂ ਨਹੀਂ ਚੱਕਰੇ ਪੈ ਸਕਦੇ। ਸਾਡੀ ਤਾਂ ਆਪਣੀ ਲਾਈਫ ਖਰਾਬ ਹੋ ਗਈ ਬੋਈ।
ਕਹਿਣ ਦਾ ਮਤਲਬ ਮੁੰਡਾ ਜੰਮਣਾ ਗਲਤੀ ਹੈ।
ਮੁੰਡੇ ਜੰਮਣਾ ਗਲਤੀ ਹੈ ਬੋਈ, ਮੁੰਡਾ ਹੋਣਾ ਹੀ ਚਾਹੀਦਾ। ਸਾਰੇ ਸਮਾਜ ਮੇਰੇ ਜਿੰਨੇ ਯਾਰ ਦੋਸਤ ਆ, ਕਿੱਦਾਂ ਵਿਆਹ ਕਰਨਗੇ? ਕੱਲ ਨੂੰ ਕੀ ਕੋਈ ਕਿੱਦਾਂ ਕਰੂਗਾ? ਇਸ ਹੱਦ ਤੱਕ ਕੁਝ ਕਰ ਸਕਦਾ ਜਿੰਨਾਂ ਨੇ ਮੇਰੇ ਨਾਲ ਕਰਤਾ ਇਹਨਾਂ ਨੇ? ਠੀਕ ਹੈ ਬੋਏ, ਜੋ ਇਹਨਾਂ ਨੇ ਕੀਤਾ ਤੁਸੀਂ ਸਾਰਾ ਦੋਸਤ ਦੇਖੋ ਮੇਰੇ ਨਾਲ ਜੂਸ ਕੱਢੇ, ਕਦੀ ਮੇਰੇ ਮਾਂ ਨੂੰ ਡਰਦੇ ਆ, ਕਦੀ ਮੇਰੇ ਪੁੱਤਰਾਂ ਨੂੰ ਡਰਾਉਂਦੇ। ਮੈਂ ਕਿੱਥੇ ਜਾ ਕੇ ਮਰਾਂ ਬੋਈ? ਮੈਨੂੰ ਤਾਂ ਇਨਸਾਫ ਚਾਹੀਦਾ, ਜਿੱਦਾਂ ਮਰਜ਼ੀ ਇਨਸਾਫ ਲੈ ਕੇ ਦਿਓ ਤੁਸੀਂ।
ਜੀਣਾ ਦੂਭਰ ਹੋ ਗਿਆ ਸਾਡਾ ਤਾਂ।
ਜੇ ਮੈਨੂੰ ਸਿਰਫ ਇਨਸਾਫ ਚਾਹੀਦਾ, ਮੈਂ ਤੁਹਾਡੇ ਅੱਗੇ ਸੱਚ ਹੋ ਜਾਵੇ, ਸੱਚ ਦਾ ਸਾਥ ਦਿਓ, ਕੁਛ ਨਹੀਂ, ਸਾਰੀ ਟਰਾਈ ਕਰੋ, ਸਿਰਫ ਸੱਚ ਦਾ ਸਾਥ ਦਿਓ। ਸੱਚ ਦੇਖੋ ਕੀ ਹੈਗਾ। ਕੋਈ ਮੈਂ ਸਪੈਸ਼ਲ ਲੈ ਕੇ ਸਾਰੇ ਇਕੱਠੇ, ਇਹਨਾਂ ਸਾਰਿਆਂ ਨੇ, ਮੇਰੇ ਸੁੰਦਰ ਸੁਸਾਇਟੀ ਨੇ, ਸਾਰੇ ਜ਼ਰੂਰ ਨੇ, ਮੇਰੇ ਪਰਿਵਾਰ ਨੇ ਸਾਰੇ ਹਿੰਮਤ ਦਿੱਤੀ, ਅਸੀਂ ਤੇਰੇ ਨਾਲ ਖੜੇ ਆ, ਪ੍ਰਸ਼ਾਸਨ ਦੇ ਨਾਲ ਸਾਰੇ ਹੈਪੀ ਤੇਰੀ ਮਦਦ ਕਰਾਂਗੇ। ਮੇਰੇ ਘਰ ਦਾ ਲੱਤ ਦੇ ਪਹਿਲਾਂ ਮੇਰੇ ਲਕਸ਼ਮੀ ਦੇ ਘਰ ਨਹੀਂ ਹੈਗੀ ਨਾ। ਅੱਜ ਤੱਕ ਮੇਰੀ ਵਾਈਫ ਬਾਰੇ, ਮੇਰੇ ਪਰਿਵਾਰ ਬਾਰੇ, ਪੂਰੇ ਸਮਾਜ 'ਚ ਅੱਜ ਤੱਕ ਕੋਈ ਨਹੀਂ ਬੋਲਿਆ। ਇੱਕ ਮੇਰੇ ਵਿਆਹ ਕਰਾਉਣ ਤੋਂ ਬਾਅਦ ਮੇਰੀ ਜਨਾਨੀ ਮਾੜੀ ਹੋ ਗਈ, ਮੇਰਾ ਘਰ ਮਾੜਾ ਹੋ ਗਿਆ, ਸਾਰਾ ਸਿਸਟਮ ਹੋ ਗਿਆ। ਇਸ ਤੋਂ ਚੰਗਾ ਬੰਦਾ ਮੁੰਡਾ ਹੀ ਨਾ ਵਿਆਹ ਹੀ ਨਾ ਕਰੇ।
ਦੇਸ਼ ਦਾ ਅੱਜ ਦੁਰਭਾਗਿਆ ਹੈ ਕਿ ਜਿਹੜੇ ਕਾਨੂੰਨ ਆਪਣੇ ਦੇਸ਼ ਦੇ ਵਾਸੀਆਂ ਵਾਸਤੇ ਬਣਾਏ ਗਏ ਸੀ, ਉਹਨਾਂ ਦੇ ਵੈਲਫੇਅਰ ਵਾਸਤੇ ਬਣਾਏ ਗਏ ਸੀ, ਉਹਨਾਂ ਦਾ ਅੱਜ ਦੁਰਉਪਯੋਗ ਹੋ ਰਿਹਾ ਹੈ। ਉਸ ਵਿੱਚ ਸਭ ਤੋਂ ਵੱਡਾ ਇੱਕ ਕਾਨੂੰਨ ਹੈ ਜਿਹੜਾ ਕਿ ਦਹੇਜ ਉਤਪੀੜਤਾ ਦਾ ਹੈ, ਜਿਹੜਾ ਦਹੇਜ ਦਾ ਹੈ, ਜਿਹੜਾ ਕਿ ਲੜਕੀਆਂ ਆਮ ਤੌਰ ਤੇ ਉਹਦਾ ਮਿਸਯੂਜ਼ ਕਰਕੇ ਲੜਕੇ ਦੇ ਖਿਲਾਫ, ਲੜਕੇ ਦੇ ਪਰਿਵਾਰ ਦੇ ਖਿਲਾਫ ਉਹਨੂੰ ਉਪਯੋਗ ਕਰਦੀਆਂ ਹਨ। ਉਸ ਵਿੱਚ ਇੱਕ ਜਿੰਦਾ ਜਾਗਦਾ ਜਿਹੜਾ ਮਾਮਲਾ ਹੈ, ਉਹ ਲੁਧਿਆਣਾ ਦੇ ਹਰਸ਼ ਕੁਮਾਰ ਜੀ ਦੀ ਫੈਮਿਲੀ, ਨਿਖਿਲ ਦੀ ਫੈਮਿਲੀ ਦੇ ਨਾਲ ਹੋ ਰਿਹਾ ਹੈ। ਇਹਨਾਂ ਨਾਲ ਇੰਨਾ ਧੱਕਾ ਹੋ ਰਿਹਾ ਹੈ ਕਿ ਤੁਸੀਂ ਸੋਚ ਨਹੀਂ ਸਕਦੇ। ਰੋਜ਼ ਇਹਨਾਂ ਤੇ ਨਵੇਂ-ਨਵੇਂ ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਕਦੀ ਆਹ ਕਰਤਾ, ਕਦੀ ਦਹੇਜ ਮੰਗ ਲਿਆ, ਕਦੀ ਮਾਰਤਾ, ਕਦੀ ਕੁੱਟਤਾ, ਕਦੀ ਗਰਭਪਾਤ ਕਰਾਤਾ, ਜਿਹੜੇ ਕਿ ਬਿਲਕੁਲ ਹੀ ਝੂਠੇ ਅਤੇ ਬੇਬੁਨਿਆਦ ਹਨ, ਜਿਨ੍ਹਾਂ ਦੇ ਸਾਡੇ ਕੋਲ ਸਾਰੇ ਰਿਕਾਰਡ ਹਨ, ਜੋ ਕਿ ਸਾਰੇ ਤੱਥਾਂ ਦੇ ਨਾਲ ਸਾਡੇ ਕੋਲ ਸਾਰੇ ਅਸੀਂ ਸਾਹਮਣੇ ਪੇਸ਼ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਪਰਿਵਾਰਕ ਬਾਰੇ ਦੱਸਦੀ ਹੈ, ਉਹ ਦੱਸਦੀ ਹੈ ਕਿ ਜਿਹੜਾ ਉੱਥੇ ਦੀ ਸੁਸਾਇਟੀ ਹੈ, ਸੁਸਾਇਟੀ ਨੇ ਸਾਨੂੰ ਸਾਰਾ ਕੁਝ ਦੱਸਿਆ ਹੈ ਕਿ ਸੁੰਦਰ ਨਗਰ ਸੁਸਾਇਟੀ ਨੇ ਕਿ ਸਾਡਾ ਪਰਿਵਾਰ ਕਿਹੋ ਜਿਹਾ ਹੈ। ਸੌ ਤੋਂ ਵੱਧ ਲੋਕਾਂ ਨੇ ਇੱਥੇ ਸਾਈਨ ਕੀਤੇ ਔਰ ਦੱਸਿਆ ਕਿ ਜਿਹੜੀ ਸ਼੍ਰੇਆ ਉੱਪਲ ਹੈ ਜਾਂ ਉੱਪਲ ਪਰਿਵਾਰ ਹੈ, ਇਹਨਾਂ ਨਾਲ ਕਿੱਦਾਂ ਧੱਕਾ ਕਰਦਾ ਸੀ ਔਰ ਜਿਹੜਾ ਇਹ ਪਰਿਵਾਰ ਹੈ ਇਹ ਕਿੰਨਾ ਵਧੀਆ ਔਰ ਪੂਰਾ ਸਾਰੇ ਕਾਨੂੰਨਾਂ ਨੂੰ ਮੰਨਣ ਵਾਲਾ ਹੈ। ਉਸ ਤੋਂ ਬਾਅਦ ਜਦੋਂ ਇਹਨਾਂ ਦਾ ਵਿਆਹ ਹੋਇਆ, ਸਭ ਤੋਂ ਪਹਿਲਾਂ ਇਹਨਾਂ ਦਾ ਜਿਹੜਾ ਰੋਕਾ ਹੋਇਆ ਉਹ ਹੋਇਆ ਮਾਰਚ ਪੰਦਰਾਂ ਨੂੰ। ਪੰਦਰਾਂ ਮਾਰਚ ਤੋਂ ਲੈ ਕੇ ਇਕੱਤੀ ਜਨਵਰੀ ਦੀ ਇਹਨਾਂ ਦੀ ਮੈਰਿਜ ਸੀ। ਉਸ ਦੇ ਵਿੱਚ ਇੰਨੇ ਇੰਸੀਡੈਂਟ ਹੋਏ, ਲੜਕੀ ਨੇ ਲੜਕੇ ਨੂੰ ਮਾਰਿਆ, ਪਰਿਵਾਰ ਨੂੰ ਇੰਨਾ ਦੁੱਖ ਪਹੁੰਚਾਇਆ ਔਰ ਸਮਝੋ ਰੋਜ਼ ਹੀ ਲੜਾਈ ਕੀਤੀ, ਤਾਂ ਜਿਹਦੇ ਕਰਕੇ ਸਾਰਾ ਪਰਿਵਾਰ ਇੰਨਾ ਦੁਖੀ ਹੈ ਔਰ ਸਾਰੇ ਜਿਹੜੇ ਸਿਸਟਮ ਹੈਗੇ ਆ ਉਹ ਬਹੁਤ ਹੀ ਉਹਨੇ ਗਲਤ ਕੀਤੇ। ਹੁਣ ਵੀ ਜਿਹੜਾ ਪਰਿਵਾਰ ਹੈ ਉਹਨੇ ਪੁਲਿਸ ਪੁਲਿਸ ਵਿੱਚ ਜਾ ਕੇ ਲੜਕੇ ਤੇ ਲੜਕੇ ਦੇ ਪਰਿਵਾਰ ਦੇ ਖਿਲਾਫ ਦਹੇਜ ਦਾ ਮਾਮਲਾ ਕਰਾਇਆ। ਉਸ ਤੋਂ ਬਾਅਦ ਹੁਣ ਰੀਸੈਂਟਲੀ ਇੱਕ ਇਹਨਾਂ ਨੇ ਹੋਰ ਉਹਦੇ 'ਚ ਵਾਧਾ ਕਰਦੇ ਹੋਏ ਲ- ਜਿਹੜੀ ਲੜਕੀ ਦੀ ਮਦਰ ਹੈ ਉਹਦੇ ਖਿਲਾਫ ਗਰਭਪਾਤ ਦਾ ਜਿਹੜਾ ਕਿ ਮਾਮਲਾ ਹੈ ਉਹ ਦਰਜ ਕਰਾਇਆ, ਜਿਹੜਾ ਬਿਲਕੁਲ ਹੀ ਝੂਠਾ ਤੇ ਬੇਬੁਨਿਆਦ ਹੈ। ਮੈਂ ਹੁਣ ਸ਼ਾਮ ਸੁੰਦਰ ਊਜਾ ਜੀ ਨੂੰ ਕਹੂੰਗਾ ਕਿ ਮਾੜਾ ਕੁ ਉਹ ਜਿਹੜਾ
ਅੱਛਾ ਐਡਵੋਕੇਟ ਸਾਹਿਬ, ਕਿੰਨੇ ਮਹੀਨੇ ਮੈਰਿਜ ਹੋਈ ਸੀ, ਕਿੰਨੇ ਮਹੀਨੇ ਉਹ ਕੁੜੀ ਇੱਥੇ ਰਹੀ ਸੀ ਔਰ ਕਿੰਨੇ ਕਿੰਨੀ ਦੇਰ ਬਾਅਦ ਉਹ ਕੁੜੀ ਚਲੇ ਗਈ ਸੀ?
ਕੁੜੀ ਤਾਂ ਦੇਖੋ, ਪਹਿਲੇ ਦਿਨ ਤੋਂ ਹੀ ਤੰਗ ਕਰਦੀ ਰਹੀ। ਉਸ ਤੋਂ ਬਾਅਦ ਉਹ ਵਿੱਚ ਆ ਜਾਂਦੀ ਸੀ, ਉਹ ਫਿਰ ਉਸ ਤੋਂ ਬਾਅਦ ਆਪਣੀ ਮਰਜ਼ੀ ਨਾਲ ਚਲੇ ਜਾਂਦੀ ਸੀ। ਅਸੀਂ ਉਹਨੂੰ ਮਨਾ ਕੇ ਲਿਆਂਦੇ ਸੀਗੇ ਕਿ ਉਹਦੇ ਹੱਥ ਪੈਰ ਵੀ ਲੜਕੇ ਨੇ ਜੋੜੇ ਕਿ ਤੂੰ ਆ ਜਾ, ਆਰਾਮ ਨਾਲ ਵਸ, ਨਾ ਤੰਗ ਪਰੇਸ਼ਾਨ ਕਰ। ਉਹ ਆਂਦੀ ਸੀ, ਲੜਕੇ ਦੀ ਮਦਰ ਨੂੰ ਕੁੱਟਦੀ ਸੀ, ਲੜਕੇ ਨੂੰ ਕੁੱਟਦੀ ਸੀ। ਲੜਕੇ ਦੇ ਸਾਡੇ ਕੋਲ ਵੀਡੀਓ ਹੈਗੀਆਂ ਕਿ ਜਦੋਂ ਕੁੱਟਦੇ ਦੀਆਂ, ਜਿਹੜੇ ਕਿ ਉਹਦੇ ਸਰੀਰ ਤੇ ਏਡੇ ਏਡੇ ਨਿਸ਼ਾਨ ਆ ਕਿ ਜਦੋਂ ਉਹਨੇ ਲੜਕੇ ਨੂੰ ਮਾਰਿਆ।
ਲੜਕੀ ਨੇ ਮਾਰਿਆ ਮੁੰਡੇ ਨੂੰ? ਉਹਦਾ ਪ੍ਰੂਫ ਸੀਸੀ ਕੈਮਰਾ ਫੁਟੇਜ
ਲੜਕੀ ਨੇ ਮਾਰੇ। ਉਹਦੇ 'ਚ ਫਿਟ ਫੁਟੇਜ ਹੈਗੀ ਆ, ਆਪਣਾ ਦੱਸਿਓ।
ਵੀ ਦਾਜ ਦਾ ਹੀ ਇੱਕ ਮੁੱਦਾ ਰੱਖਿਆ ਜਾਂਦਾ ਜਿੱਥੇ ਕਿ
ਦੇਖੋ ਜੀ, ਕੁੜੀਆਂ ਚਾਹੇ ਜਿੱਦਾਂ ਵੀ ਮਤਲਬ ਮਰਜ਼ੀ ਹੋਣ, ਆਪ ਜਿੱਦਾਂ ਉਹਨਾਂ ਦਾ ਪਰਿਵਾਰ ਮਰਜ਼ੀ ਹੋਵੇ, ਤੰਗ ਕਰਦਾ ਹੋਵੇ, ਪਰੇਸ਼ਾਨ ਕਰਦਾ ਹੋਵੇ, ਪਰ ਲੜਕੇ ਜਿਹੜਾ ਹੁੰਦੇ ਆ ਨਾ, ਉਹ ਜਿਹੜਾ ਜਿਹੜਾ ਆਪਣਾ ਕਾਨੂੰਨ ਹੈ, ਉਹ ਲੜਕੀਆਂ ਦੇ ਥੋੜਾ ਕਿਤੇ ਨਾ ਕਿਤੇ ਉਹਨਾਂ ਦੇ ਹੱਕ ਵਿੱਚ ਹੈ। ਜਦੋਂ ਲੜਕੀ ਕਹਿੰਦੀ ਹੈ, ਝੂਠ ਹੀ ਕਹਿੰਦੀ ਹੈ ਕਿ ਮੇਰੇ ਕੋਲ ਉਹਨਾਂ ਨੇ ਆਪਣਾ ਦਹੇਜ ਮੰਗਿਆ, ਉਹ ਬਿਲਕੁਲ ਹੀ ਝੂਠਾ ਤੇ ਬਨਿਆ ਬੇਬੁਨਿਆਦ ਹੁੰਦਾ। ਨੜਿੰਨਵੇਂ ਜਿਹੜੇ ਪਰਸੈਂਟ ਕੇਸ ਹੈਗੇ, ਉਹ ਬਿਲਕੁਲ ਝੂਠੇ ਹੁੰਦੇ ਆ ਕਿ ਜਿਹੜਾ ਲੜਕੀ ਇਸ ਦਾ ਮਿਸਯੂਜ਼ ਕਰਦੀ ਹੈ ਔਰ ਲੜਕੇ ਤੇ ਲੜਕੇ ਪਰਿਵਾਰ ਤੇ ਪ੍ਰੈਸ਼ਰ ਪਾਉਂਦੀ ਹੈ।
ਤੇ ਵਿਆਹ ਤੋਂ ਪਹਿਲੇ ਯਾਨੀ ਛਾਣਬੀਣ ਨਹੀਂ ਕੀਤੀ ਜਾਂਦੀ, ਯਾਨੀ ਕਿ ਵਿਆਹ ਤੋਂ ਪਹਿਲੇ ਪਤਾ ਨਹੀਂ ਕੀਤਾ ਵੀ ਕਿੱਦਾਂ ਦਾ ਕੁੜੀ ਹੈ ਤੇ ਕਿੱਦਾਂ ਦਾ ਮੁੰਡਾ, ਜਿਹੜਾ ਆਮ ਜਿਹੜੇ ਬਾਅਦ ਦੇ ਵਿੱਚ ਲੋਕੀ ਲੁਕੋ ਲੈਂਦੇ ਨੇ ਗੱਲਾਂ।
ਹੁਣ ਬੋਲੋ।
ਸ਼ੁਰੂ ਕਰੋ।
ਇਹ ਜਿਹੜਾ ਇਹ ਕੇਸ ਦਰਜ ਹੋਇਆ, ਤੁਹਾਨੂੰ ਲੱਗਦਾ ਕਿ ਪੁਲਿਸ ਨੇ ਜੇ ਇਨਕੁਆਇਰੀ ਨਹੀਂ ਕੀਤੀ?
ਬਿਲਕੁਲ ਇਹ 'ਚ ਕੋਈ ਇਨਕੁਆਰੀ ਨਹੀਂ ਕੀਤੀ। ਮੈਂ ਵੂਮਨ ਸੈੱਲ ਚ ਇਹਨਾਂ ਦੇ ਨਾਲ ਜਾਂਦਾ ਰਿਹਾ, ਸਾਰੇ ਉੱਥੇ ਉਹ ਆਪਣਾ ਤੱਥ ਦਿੱਤੇ ਕਿ ਕੋਈ ਉੱਥੇ ਆਪਣਾ ਇਹਨਾਂ ਨੇ ਕੋਈ ਇਹਦਾ ਮਿਸਯੂਜ਼ ਨਹੀਂ ਕੀਤਾ, ਕੋਈ ਇਹਦਾ ਕੋਲ ਦਹੇਜ ਨਹੀਂ ਮੰਗਿਆ। ਸਗੋਂ ਲੜਕੀ ਵਾਲਿਆਂ ਨਾਲੋਂ ਜ਼ਿਆਦਾ ਪੈਸੇ ਤਾਂ ਲੜਕੇ ਵਾਲਿਆਂ ਨੇ ਲਗਾਏ ਆ ਸਾਰੇ, ਕਿ ਉਹਦੇ ਸਾਡੇ ਕੋਲ ਰਿਕਾਰਡ ਨੇ ਸਾਰਾ, ਉਹਦੇ ਕੋਲ ਆਪਣਾ ਸਾਰਾ ਅਕਾਊਂਟ ਹੈ ਉਹਦੇ 'ਚ ਸਾਰਾ, ਕੀ ਅਸੀਂ ਪੁਲਿਸ ਅੱਗੇ ਪੇਸ਼ ਕੀਤਾ, ਪੁਲਿਸ ਨੂੰ ਦੱਸਿਆ, ਪਰ ਫਿਰ ਵੀ ਪੁਲਿਸ ਨੇ ਉਹ 'ਤੇ ਨਾ ਗੌਰ ਫਰਮਾਉਂਦੇ ਹੋਏ ਇਹਨਾਂ ਦੇ ਖਿਲਾਫ ਝੂਠਾ ਕੇਸ ਦਰਜ ਕੀਤਾ।
ਤੁਸੀਂ ਕਿਹਾ ਵੀ ਲੜਕੀ ਮਾਰਦੀ ਸੀ ਲੜਕੇ ਨੂੰ।
ਨਹੀਂ, ਪੁਲਿਸ ਦੇਖੋ ਜੀ, ਪਰ ਦੇਖੋ ਜੀ, ਪ੍ਰਸ਼ਾਸਨ ਨੇ, ਪੁਲਿਸ ਨੇ, ਹੁਣ ਪੁਲਿਸ ਵਾਲੇ ਵਿਚਾਰੇ ਵੀ ਕੀ ਕਰਨ? ਕੁੜੀਆਂ ਦਾ ਪੱਖ ਜ਼ਿਆਦਾ ਸੁਣਿਆ ਜਾਂਦਾ, ਹਰ ਬੰਦਾ ਕੁੜੀ ਵੱਲ ਪਹਿਲੇ ਧਿਆਨ ਦਿੰਦਾ ਹੈਗਾ, ਚੱਕਰ ਆ ਜਾਂਦਾ ਕੁੜੀ ਵੱਲ ਵੀ ਭੁੱਖ, ਲੇਕਿਨ ਸਾਡੇ ਕੋਲ ਸਾਰੇ ਸੱਚਾਈ ਹੈ, ਸਾਰੇ ਸਬੂਤ ਹੈਗੇ ਆ।
ਸੁੰਦਰ ਨਗਰ ਇਲਾਕੇ ਦੇ ਜਿਹੜੇ ਸਮੂਹ ਮੁਹੱਲਾ ਵਾਸੀ ਅੱਜ ਇੱਥੇ ਆਏ ਨੇ, ਮੀਡੀਆ ਪਰਸਨ ਕਲੈਕਟ ਹੋਇਆ ਇੱਥੇ ਤੇ ਹੋਰ ਵੀ ਸਾਰੇ ਜੋ ਸਾਥੀ ਦੋਸਤ ਇਹਨਾਂ ਦੇ ਇੱਥੇ ਇਕੱਠੇ ਆ, ਇਹਨਾਂ ਸਾਰਿਆਂ ਨੂੰ ਜੈ ਮਾਤਾ ਦੀ, ਹੈਪੀ ਨਵਰਾਤਰੇ। ਅੱਜ ਬੜਾ ਭਾਗਾਂ ਵਾਲਾ ਦਿਨ ਹੈ, ਨਵਰਾਤਰਿਆਂ ਦਾ ਦਿਨ ਸ਼ੁਰੂ ਹੋਇਆ ਹੈ ਤੇ ਇਸ ਦਿਨ ਕਾਨਫਰੰਸ ਕਰਨੀ ਪੈ ਰਹੀ ਹੈ ਇੱਕ ਇਸ਼ੂ ਨੂੰ ਲੈ ਕੇ ਕਿ ਹਰਸ਼ ਕੁਮਾਰ ਜੀ ਦੇ ਬੇਟੇ ਨਿਖਿਲ ਅਰੋੜਾ ਦਾ ਵਿਆਹ ਹੈ ਜਿਹੜਾ ਇਕੱਤੀ ਇੱਕ ਦੋ ਹਜ਼ਾਰ ਚੌਵੀ ਨੂੰ ਹੋਇਆ ਸੀ।
ਇੱਕ ਮਿੰਟ, ਮੈਂ ਸਾਰਾ ਪ੍ਰੂਫ ਦਿੰਦਾ ਤੁਹਾਨੂੰ
ਉਸ ਤੋਂ ਪਹਿਲਾਂ ਕਰੀਬ ਅੱਠ ਦਸ ਮਹੀਨੇ ਪਹਿਲਾਂ ਮਾਰਚ ਦੇ ਵਿੱਚ ਨਿਖਿਲ ਅਰੋੜਾ ਤੇ ਸ਼੍ਰੇਆ ਉੱਪਲ ਦਾ
ਇੱਕ ਮਿੰਟ, ਸਿਸਟਮ ਦਿਖਾ, ਇੱਕ ਉਹ ਵੀ ਸਿਸਟਮ ਦਿਖਾਣਾ ਸਾਰਾ, ਇੱਕ ਮਿੰਟ ਰੁਕੋ।
ਦਿਖਾਣੇ ਆ, ਦਿਖਾਣੇ, ਰੱਖੋ, ਇੱਕ ਇੱਕ ਚੀਜ਼ ਦਿਖਾਵਾਂਗੇ।
ਰੋਕਾ ਹੋਇਆ ਸੀ ਤੇ ਦੋਨੇ ਪਾਰਟੀਆਂ ਨੇ ਬੜੇ ਰੂਹ ਅਤੇ ਚਾਅ ਨਾਲ ਇਹ ਸਾਰੇ ਫੰਕਸ਼ਨ ਕੀਤੇ, ਕਿਉਂਕਿ ਦੋਨਾਂ ਦਾ ਪਹਿਲਾ ਫੰਕਸ਼ਨ ਸੀ।
ਹਾਂ।
ਉਹਨਾਂ ਦੀ ਲੜਕੀ ਘਰ ਦੇ ਵਿੱਚੋਂ ਵੱਡੀ ਸੀ, ਇਹਨਾਂ ਦਾ ਲੜਕਾ ਘਰ ਵਿੱਚੋਂ ਵੱਡਾ ਸੀ। ਦੋਨੇ ਪਰਿਵਾਰ ਸਮਾਜ ਦੇ ਬਹੁਤ ਹੀ ਵਧੀਆ ਪਰਿਵਾਰ ਨੇ, ਉੱਚ ਦਰਜੇ ਦੇ ਪਰਿਵਾਰ ਹੈ, ਇਹਨਾਂ ਕੋਲੇ ਪਰਮਾਤਮਾ ਦਾ ਦਿੱਤਾ ਸਭ ਕੁਝ ਹੈ। ਰੋਕਾ ਸੈਰਾਮਨੀ ਵੀ ਬੜੀ ਤਰੀਕੇ ਨਾਲ ਹੋਈ। ਉਸ ਤੋਂ ਬਾਅਦ ਇਹਨਾਂ ਦੇ ਜੋ ਫੰਕਸ਼ਨ ਇਵੈਂਟ ਹੁੰਦੇ ਰਹੇ, ਉਹ ਵੀ ਇਹਨਾਂ ਨੇ ਇੱਕ ਦੂਜੇ ਨਾਲ ਵੱਧ ਚੜ੍ਹ ਕੇ ਪਿਆਰ ਨਾਲ ਸੈਲੀਬ੍ਰੇਟ ਕੀਤੇ, ਕੋਈ ਉਹਦੇ ਵਿੱਚ ਕੋਈ ਵਿਗਾੜ ਨਹੀਂ ਸੀ।
ਫਿਰ ਇੱਥੋਂ ਤੱਕ ਕਿ ਜਿਵੇਂ ਅੱਜ ਕੱਲ੍ਹ ਟ੍ਰੈਂਡ ਚੱਲਿਆ ਪ੍ਰੀ ਵੈਡਿੰਗ ਸ਼ੂਟ ਦਾ, ਉਸ ਤੋਂ ਪਹਿਲਾਂ ਹੀ, ਵਿਆਹ ਤੋਂ ਪਹਿਲਾਂ ਦਸੰਬਰ ਦੇ ਵਿੱਚ ਲੜਕਾ ਲੜਕੀ ਦੋਨੋਂ, ਇਧਰੋਂ ਲੜਕੇ ਦਾ ਭਰਾ ਲਵਿਸ਼ ਅਰੋੜਾ ਨਾਲ, ਉਸ ਤੋਂ ਲੜਕੀ ਦਾ ਸਾਰਾ ਪਰਿਵਾਰ, ਉਹਦੀ ਮਦਰ, ਉਹਦਾ ਬ੍ਰਦਰ, ਇਹ ਦੁਬਈ ਵਾਸਤੇ ਵਿਆਹ ਦੀ ਫੋਟੋ ਸ਼ੂਟ ਕਰਨ ਵਾਸਤੇ ਗਏ। ਦੋਨਾਂ ਨੇ ਉੱਥੇ ਪੰਜ ਛੇ ਦਿਨ ਦੇ ਵਿੱਚ ਆਪਣਾ ਰਹੇ, ਪਰਿਵਾਰਾਂ ਸਮੇਤ ਰਹੇ, ਵੈਡਿੰਗ ਸ਼ੂਟ ਕੀਤਾ। ਉਸ ਤੋਂ ਬਾਅਦ ਜਨਵਰੀ ਦੇ ਵਿੱਚ ਜੋ ਵੀ ਇਹਨਾਂ ਦਾ ਕਾਕਟੇਲ ਪਾਰਟੀ ਸੀ ਮਾਇਆ ਏਜੰਸੀ ਦੇ ਵਿੱਚ, ਜਾਂ ਉਸ ਤੋਂ ਬਾਅਦ ਇਕੱਤੀ ਇੱਕ ਦੋ ਹਜ਼ਾਰ ਚੌਵੀ ਨੂੰ ਜੋ ਫੰਕਸ਼ਨ ਹੋਇਆ, ਦੋਨਾਂ ਪਰਿਵਾਰਾਂ ਨੇ ਆਪਣੀ ਹੈਸੀਅਤ ਦੇ ਮੁਤਾਬਕ, ਉਹਦੇ 'ਚ ਕੋਈ ਕੋਈ ਦੋ ਰਾਏ ਨਹੀਂ ਸੀ, ਦੋਨੇ ਪਰਿਵਾਰ ਬੜੇ ਖੁਸ਼ ਸੀ। ਦੋਨੇ ਪਰਿਵਾਰਾਂ ਨੇ ਬੜੇ ਚਾਅ ਲਾਡ ਨਾਲ ਆਪਣਾ ਇਸ ਫੰਕਸ਼ਨ ਨੂੰ ਸਿਰੇ ਚੜਾਏ। ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਜਿਹੜਾ ਕਪਲ ਹੈ ਉਹ ਗੋਆ ਘੁੰਮਣ ਫਿਰਨ ਵਾਸਤੇ ਗਿਆ। ਫਿਰ ਇਹਨਾਂ ਨੇ ਜਿਹੜਾ ਪਹਿਲਾਂ ਹੀ ਪ੍ਰੀ ਪਲਾਨ ਸੀਗਾ, ਉਹਦੇ ਮੁਤਾਬਕ ਯੂਰਪ ਦਾ ਟੂਰ ਵੀ ਬੁੱਕ ਕਰਾਇਆ ਸੀ ਮੁੰਡੇ ਕੁੜੀ ਦਾ, ਤੇ ਉਹ ਕਰੀਬ ਸੋਲਾਂ ਦਿਨ ਬਾਹਰ ਉਸ ਤੋਂ ਬਾਅਦ ਯੂਰਪ 'ਚ ਵੀ ਲਾ ਕੇ ਆਏ ਆ। ਇਹ ਗੱਲ ਇੱਥੇ ਪ੍ਰੋਬਲਮ ਇੱਥੇ ਆਈ ਕਿ ਦੋਨਾਂ ਜਿਹੜਾ ਪਤੀ ਪਤਨੀ ਦੀ ਹੈ, ਉਹ ਵਿਊਜ਼ ਹੈ ਜਿਹੜੇ ਮੈਚ ਨਹੀਂ ਕਰ ਸਕੇ। ਬਸ ਗੱਲ ਇੰਨੀ ਹੈ, ਜਿਵੇਂ ਆਪਾਂ ਦੇਖਦੇ ਹਾਂ ਇਮੈਚੁਰਿਟੀ ਹੁੰਦੀ ਹੈ, ਚੌਵੀ ਚੌਵੀ ਸਾਲ, ਤੇਈ ਸਾਲ ਦੀ ਉਮਰ ਦੇ ਵਿੱਚ ਦੋਨਾਂ ਦਾ ਵਿਆਹ ਹੋ ਗਿਆ, ਹੋ ਜਾਂਦਾ। ਕਈ ਵਾਰੀ ਮੈਚੁਰਿਟੀ ਆ ਜਾਂਦੀ, ਕਈ ਵਾਰੀ ਨਹੀਂ ਆਉਂਦੀ। ਇਹਨਾਂ ਦੇ ਵਿਊਜ਼ ਆਪਸ ਦੇ ਵਿੱਚ ਨਾ ਰਲਣ ਕਾਰਨ ਇਹਨਾਂ ਦੀ ਆਪਸ ਦੇ ਵਿੱਚ ਅਣਬਣ ਰਹਿੰਦੀ ਸੀ। ਲੜਕੀ ਦਾ ਗੁੱਸ- ਹੋ ਸਕਦਾ ਗੁੱਸਾ ਵਾਲਾ ਸੁਭਾਅ ਥੋੜਾ ਜ਼ਿਆਦਾ ਹੋਵੇ, ਜਿਹਦੇ ਨਾਲ ਕੀ ਥੋੜੀ ਪਰੇਸ਼ਾਨੀ ਵੱਧ ਗਈ। ਇਹਨਾਂ ਦਾ ਆਪਸ 'ਚ ਅਣਬਣ ਵੱਧਦੀ ਰਹੀ, ਅਣਬਣ ਵੱਧਦੀ ਰਹੀ। ਉੱਥੇ ਜਿੱਥੇ ਵਿਦੇਸ਼ ਵੀ ਗਏ, ਯੂਰਪ ਦੇ ਵਿੱਚ ਵੀ ਗਏ, ਉੱਥੇ ਵੀ ਹੋਟਲ ਦੇ ਵਿੱਚ ਇਹਨਾਂ ਦੀ, ਸਿੰਗਾਪੁਰ ਦੇ ਵਿੱਚ ਜਦੋਂ ਇਹਨਾਂ ਦਾ ਸਟੇ ਸੀਗਾ ਤੇ ਉੱਥੇ ਹੋਟਲ ਦੇ ਵਿੱਚ ਵੀ ਜਾਂ ਬਾਹਰ ਮਾਰਕੀਟ 'ਚ ਇਹਨਾਂ ਲੜਾਈ ਝਗੜਾ ਹੋਇਆ, ਜਿੱਥੇ ਹੋਟਲ ਵਾਲਿਆਂ ਨੇ ਵੀ ਇਹਨਾਂ ਨੂੰ ਲਿਖਤੀ ਨੋਟਿਸ ਦਿੱਤਾ ਵੀ you should maintain the decorum of the hotel, otherwise they will expel them off. ਤੇ ਫਿਰ ਇਹਨਾਂ ਨੂੰ ਉੱਥੇ ਸਮਝਾਇਆ ਗਿਆ, ਉੱਥੇ ਵੀ ਕੱਢਿਆ, ਮਤਲਬ ਵਾਰਨਿੰਗ ਦੇ ਕੇ ਇਹਨਾਂ ਨੂੰ ਛੱਡਤਾ। ਅਲਟੀਮੇਟਲੀ ਵਾਪਸ ਆ ਗਏ। ਘਰੇ ਆ ਕੇ ਵੀ ਕੁਝ ਮਾਹੌਲ ਇਹਨਾਂ ਦਾ ਆਪਸ ਵਿੱਚ ਅਣਬਣ ਹੁੰਦੀ ਰਹੀ, ਜਿਵੇਂ ਕਿ ਜੋ ਪਰਿਵਾਰ ਦੇ ਦੱਸਣ ਮੁਤਾਬਕ ਲੜਕੀ ਨੇ ਉੱਥੇ ਵੀ ਲੜਕੇ ਦੇ ਇੱਕ ਦੋ ਵਾਰ ਚਪੇੜ ਮਾਰੀ, ਤੇ ਹੁਣ ਤਾਂ ਇਹਨਾਂ ਕੋਲ ਕੋਈ ਵੀਡੀਓਜ਼ ਵੀ ਹੈ ਜਿੱਥੇ ਉਹਨੂੰ ਘਰੇ ਲੜ- ਇਹਨਾਂ ਨੇ ਸਮਝਾਇਆ ਜਾ। ਮੀਨਵਾਈਲ ਸ਼੍ਰੇਆ ਭਲਾ ਜਿਹੜੀ ਪਰਮਾਤਮਾ ਦੀ ਕਿਰਪਾ ਨਾਲ ਪ੍ਰੈਗਨੈਂਟ ਵੀ ਹੋ ਗਈ ਸੀ, ਤੇ ਪਰ ਕਿਉਂਕਿ ਹੁਣ ਆਪਸ ਦੇ ਵਿੱਚ ਮਿਸਅੰਡਰਸਟੈਂਡਿੰਗ ਇਹਨਾਂ ਦੀ ਬਣਦੀ ਜਾ ਰਹੀ ਸੀ ਤੇ ਕੋਈ ਇਹਨਾਂ ਦੀ ਗੱਲ ਸਿਰੇ ਨਹੀਂ ਚੜੇ। ਲੜਕੀ ਵਿੱਚੋਂ ਇੱਕ ਦੋ ਵਾਰੀ ਆਪਣੇ ਪੇਕੇ ਘਰ ਵੀ ਗਈ, ਜੋ ਸਮਾਜ ਦੇ ਮੋਹਤਬਰ ਵਿਅਕਤੀ ਇਹ ਸਾਰਾ ਮੀਟਿੰਗਸ ਕਰਕੇ, ਪੰਚਾਇਤਾਂ ਕਰਕੇ ਲੜਕੀ ਨੂੰ ਵਾਪਸ ਵੀ ਲਿਆਏ। But from the very starting ਜਿਹੜੀ ਪ੍ਰੈਗਨੈਂਸੀ ਨੂੰ ਲੈ ਕੇ ਬੱਚੀ ਦੀ ਜਿਹੜੀ ਸੀ ਕੁਝ ਪ੍ਰੋਬਲਮ ਸੀਗੀਆਂ, ਗਾਇਨੋਲੋਜੀਕਲ ਪ੍ਰੋਬਲਮ ਸੀ। ਰਿਜ਼ਲਟੈਂਟਲੀ ਜਿਹੜੀ ਆ
ਹੂੰ
ਰਿਪੋਰਟਾਂ ਦੀ
ਉਹ ਅਗਸਤ ਦੇ ਵਿੱਚ ਇੰਨੀ ਸਵੀਅਰ ਹੋ ਗਈ ਕਿ it resulted into miscarriage.
ਰਿਪੋਰਟ ਦੇ ਬੇਟਾ, ਰਿਪੋਰਟ ਦੇ। Miss ਕਰੇ ਜੋ ਹੋਇਆ ਅਹ, ਨਾ
ਔਰ ਡਾਕਟਰੀ ਉਹਦਾ ਸਾਰਾ ਰਿਕਾਰਡ ਹੈ, ਕਿਉਂਕਿ ਜੈਨੂਇਨ ਪਰਿਵਾਰ ਹੈ। ਇਹਨਾਂ ਨੂੰ ਤਾਂ ਜਦੋਂ ਜੀ ਬੱਚੇ ਲੇਡੀ ਬੱਚੀ ਪ੍ਰੈਗਨੈਂਟ ਹੋਈ ਸੀ, ਉਸੇ ਦਿਨ ਹੀ ਦੋਨੇ ਪਰਿਵਾਰਾਂ ਨੇ ਅਹ, ਇੱਕ ਦੂਜ- ਅਹ, ਇਹਨਾਂ ਨੇ ਆਪਣੇ ਲੜਕੀ ਦੇ ਸਾਰੇ ਪਰਿਵਾਰ ਨੂੰ ਆਪਣੇ ਘਰੇ ਬੁਲਾਇਆ, ਡਿਨਰ ਕੀਤਾ, ਕੇਕ ਕੱਟਿਆ। ਜਦਕਿ ਆਪਣੇ ਇੱਥੇ ਹਜੇ ਇੰਨਾ ਰਿਵਾਜ ਵੀ ਨਹੀਂ ਹੈ ਕਿ ਆਪਾਂ ਪ੍ਰੈਗਨੈਂਸੀ ਦਾ ਹੀ ਇਕੱਲਾ ਕੇਕ ਕੱਟ ਦਈਏ।
ਇਹ ਕੱਟਿਆ ਦੇਖੋ।
ਇਹਨਾਂ ਨੇ ਕੰਗ੍ਰੈਚੁਲੇਸ਼ਨਸ to be
ਜਿਹਦੀਆਂ ਆ ਜਿਹਦੀਆਂ ਫੋਟੋਆਂ
ਆਹ ਫੋਟੋ।
congratulations to be mom and dad the ਕੇਕ ਕੱਟਿਆ, ਦੋਨੇ ਪਰਿਵਾਰਾਂ ਨੇ ਬਹੁਤ ਸਾਰੀਆਂ ਵੀਡੀਓਜ਼ ਬਣਾਈਆਂ, ਫੋਟੋਆਂ ਗ੍ਰਾਫ ਕਰਾਈਆਂ, ਲੜਕੀ ਨੂੰ ਆਪਣਾ ਡਾਇਮੰਡ ਦੀ ਰਿੰਗ ਪਾਈ ਗਈ, ਕਿਉਂਕਿ ਦੋਨੇ ਪਰਿਵਾਰਾਂ ਨੂੰ ਇੰਨਾ ਚਾਅ ਸੀ ਕਿ ਇਹਨਾਂ ਦਾ ਵੰਸ਼ ਅੱਗੇ ਵਧਣਾ।
ਨਾ।
ਉਹਨਾਂ ਲਈ ਵੀ ਉਨਾ ਹੀ ਚਾਅ ਸੀ, ਇਹਨਾਂ ਲਈ ਵੀ ਉਨਾ ਹੀ ਚਾਅ ਸੀਗਾ। Because ਇਹ ਨਹੀਂ ਹੁੰਦਾ ਕਿ ਜੇ ਇੱਧਰ ਲੜਕੇ ਵਾਲੇ ਪਾਸੇ, ਉਹਨਾਂ ਨੂੰ ਵੀ ਬੜੀ ਖੁਸ਼ੀ ਸੀ, ਉਹਨਾਂ ਨੇ ਵੀ ਆ ਕੇ ਬੜੇ ਸ਼ਗਨ ਮਨਾਏ। ਦੋਨਾਂ ਪਰਿਵਾਰਾਂ ਨੇ ਬੜੇ ਰਾਜੀ ਖੁਸ਼ੀ ਕੀਤੀ, ਇੱਕ ਦੂਜੇ ਨਾਲ ਚੁਲਬੁਲੀਆਂ ਗੱਲਾਂ ਕੀਤੀਆਂ, ਵੀਡੀਓਜ਼ ਬਣਾਈਆਂ। ਤੋ ਇਸ ਤਰ੍ਹਾਂ ਦਾ ਮਾਹੌਲ ਠੀਕ ਚੱਲ ਰਿਹਾ ਸੀ, ਵਿਦ the observation ਕਿ ਜਿਹੜਾ ਮੀਆਂ ਬੀਬੀ ਦੇ ਆਪਸ ਚ ਟਾਈਮ ਟਾਈਮ ਤੇ ਅਣਬਣ ਹੁੰਦੀ ਰਹਿੰਦੀ ਸੀ। ਅਲਟੀਮੇਟਲੀ ਜਿਹੜੀ ਉਹਦੀ ਪ੍ਰੈਗਨੈਂਸੀ ਹੈ ਜਿਹੜੀ ਸਰਵਾਈਵ ਨਹੀਂ ਕਰ ਸਕੀ। ਸੁਮਨ ਹਸਪੀਟਲ ਲੁਧਿਆਣਾ ਤੋਂ ਇਹਨਾਂ ਦਾ ਰੈਗੂਲਰ ਟ੍ਰੀਟਮੈਂਟ ਚੱਲ ਰਿਹਾ ਸੀ, ਤਾਂ ਉੱਥੋਂ ਸਕੈਨ ਕਰਾਈ ਕਿ ਇੱਕ ਦਿਨ ਜਿਹੜੀ ਉਹਦੇ ਪ੍ਰੈਗਨੈਂਸੀ ਦੇ ਵਿੱਚ ਲਿਕੁਇਡ ਹੈ ਜਿਹੜਾ ਉਹ ਖਤਮ ਹੋ ਚੁੱਕਿਆ ਹੈ, ਜਿਹਨੂੰ ਔਲ ਚ ਪਾਣੀ ਸੁੱਕ ਜਾਣਾ ਵੀ ਕਹਿੰਦੇ ਆ ਜਾਂ ਹੋਰ ਕੁਝ ਟਰਮਸ ਹੈਗੀਆਂ। ਉਸ ਤੋਂ ਬਾਅਦ ਇਹਨਾਂ ਨੇ ਰਤਨ ਹਸਪੀਟਲ ਲੁਧਿਆਣਾ ਤੇ ਸੈਪਲਿੰਗ ਹਸਪੀਟਲ ਲੁਧਿਆਣਾ ਤੋਂ ਵੀ ਉਹਦੀਆਂ ਜਿਹੜੀਆਂ ਹੈਗੀਆਂ ਵੈਰੀਫਾਈ ਕਰਾਇਆ, ਸਕੈਨ ਕਰਾਈਆਂ, ਉਹਨਾਂ ਦੀਆਂ ਸੈਕਿੰਡ ਐਂਡ ਥਰਡ ਓਪੀਨੀਅਨ ਲਈਆਂ, ਕਿਉਂਕਿ it was a very big decision for all of the families. ਤੇ ਉਹਦੇ ਚ ਉਹਨਾਂ ਨੇ ਸਰਵਾਈਵ ਕੀਤਾ ਕਿ ਜਿਹੜੀ ਅ, ਬੱਚੇ ਦੀ ਧੜਕਣ ਹੈ that has gone stop, ਤੇ ਹੁਣ ਇਹਨੂੰ ਪ੍ਰੈਗਨੈਂਸੀ ਨੂੰ ਜਿਹੜਾ ਕੈਰੀ ਕਰਨਾ that is dangerous for the lady as well as child, ਤਾਂ ਚਲੋ ਪਹਿਲਾਂ ਹੀ ਮਤਲਬ ਸਰਵਾਈਵ ਨਹੀਂ ਕਰਦਾ। ਅਲਟੀਮੇਟਲੀ ਇਹਨਾਂ ਨੇ ਪੰਜ ਅੱਠ ਨੂੰ ਉਹ ਅ, ਬੱਚੀ ਨੂੰ ਪੰਜ ਜਾਂ ਛੇ ਨੂੰ ਉੱਥੇ ਅ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਤੇ ਮੈਡੀਕਲ ਟਰਮਸ ਦੇ ਨਾਲ ਮੈਡੀਕਲ ਟਰਮਸ ਦੇ ਨਾਲ ਉਹਦਾ ਅਬੋਰਸ਼ਨ ਹੋਇਆ ਤੇ ਬੱਚੀ ਨੇ ਕਿਹਾ ਕਿ ਮੈਂ ਆਪਣੇ ਪੇਰੈਂਟਸ ਘਰੇ ਜਾਣਾ ਹੈ। ਨੈਚੁਰਲੀ ਗੱਲ ਹੈ, ਜਦੋਂ ਆਪਣੇ ਘਰੇ ਇੱਦਾਂ ਦੀਆਂ ਮਿਸ ਹੈਪਨਿੰਗਸ ਹੋ ਜਾਂਦੀਆਂ ਤੇ ਸਾਰਿਆਂ ਨੂੰ ਤਾਂ ਬੱਚੀ ਨੂੰ ਕੁਝ ਰੈਸਟ ਦਿੱਤਾ ਜਾਵੇ। ਤੋ ਬੱਚੀ ਨੂੰ ਉਹਦੇ ਪੇਰੈਂਟਸ ਘਰੇ ਡ੍ਰੌਪ ਕੀਤਾ ਗਿਆ ਤੇ ਉੱਥੇ ਵੀ ਕੁਝ ਫਿਰ ਇਸ ਗੱਲ ਨੂੰ ਲੈ ਕੇ ਇਹਨਾਂ ਦੀ ਆਪਸ ਦੇ ਵਿੱਚ ਅਣਬਣ ਹੋਈ ਤੇ ਲੜਕਾ ਆਪਣੇ ਵਾਪਸ ਘਰੇ ਆ ਗਿਆ। ਮੀਨਵਾਈਲ ਰਾਤ ਨੂੰ ਫਿਰ ਫੋਨ ਆਇਆ ਕਿ ਲੜਕੀ ਦੀ ਤਬੀਅਤ ਖਰਾਬ ਹੋ ਗਈ ਹੈ ਤੇ ਉਹਨੂੰ ਦੁਬਾਰਾ ਹਸਪੀਟਲ ਦੇ ਵਿੱਚ ਐਡਮਿਟ ਕਰਾਉਣਾ ਹੈ। ਤੇ ਉੱਥੋਂ ਲੜਕੀ ਵਾਲੇ ਲੜਕੀ ਨੂੰ ਲੈ ਕੇ ਗਏ। ਇੱਧਰੋਂ ਹਰਸ਼ ਕੁਮਾਰ ਤੇ ਇਹਨਾਂ ਦੀ ਵਾਈਫ ਸਿੱਧਾ ਹਸਪੀਟਲ ਪਹੁੰਚੇ, ਸਾਰੀ ਰਾਤ ਉੱਥੇ ਰਹੇ ਐਂਡ ਜਿਹੜਾ ਡਾਕਟਰ ਨੇ ਸੀ, ਡਾਕਟਰ ਸਾਹਿਬ ਸੀ, ਉਹਨਾਂ ਨੇ ਉਹਦਾ ਇਲਾਜ ਕੀਤਾ and earlier morning in the hospital ਜਿਹੜੀ ਬੱਚੀ ਆ ਉਹਨੂੰ ਡਿਸਚਾਰਜ ਕੀਤਾ ਗਿਆ ਸੀ। ਉਸ ਸਮੇਂ ਅ, ਹਰਸ਼ ਕੁਮਾਰ ਵੀ ਪ੍ਰੈਜ਼ੈਂਟ ਸੀ ਉੱਥੇ, ਇਹਨਾਂ ਦੀ ਵਾਈਫ ਵੀ ਸੀ। ਈਵਨ ਕਿ ਜਿਹੜਾ ਬਿਲਿੰਗ ਸਿਸਟਮ ਸੀਗਾ ਉਹ ਵੀ ਇਹਨਾਂ ਨੇ ਹੀ ਸਾਰਾ ਕੀਤਾ। I am not talking about the money, but I am talking about their presence and their concern about their daughter in law. ਤੇ ਉੱਥੇ ਬਿੱਲ ਦੇ ਕੇ ਬੱਚੀ ਨੂੰ ਘਰੇ ਛੱਡਿਆ ਗਿਆ। At that time it was all well, only with the problem that ਕਿ ਜਿਹੜੀ ਇਹਨਾਂ ਬੱਚ- ਅਹ ਦੋਨਾਂ ਮੀਆਂ ਬੀਬੀ ਦੇ ਆਪਸ ਦੇ ਵਿੱਚ ਵਿਊਜ਼ ਨਹੀਂ ਸੀ ਰਲਦੇ।
ਹੂੰ
ਤੋ ਹਜੇ ਹਜੇ ਸਭ ਕੁਝ ਇਹ ਚੱਲ ਹੀ ਰਿਹਾ ਸੀ ਕਿ ਅ, ਮੋਤਵਰ ਵਿਅਕਤੀ ਵੀ ਸਮਾਜ ਦੇ ਅ, ਇਹਨਾਂ ਨੂੰ ਦੁਬਾਰਾ ਜੁਆਇਨ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਵੀ ਇਹਨਾਂ ਦਾ ਦੁਬਾਰਾ ਤੋਂ ਪੈਚਅਪ ਹੋ ਜਾਵੇ, ਕੋਈ ਇਹੋ ਜਿਹੀ ਇਹਨਾਂ ਦਾ ਡਿਸਪਿਊਟ ਨਾ ਪਵੇ, ਕਿਉਂਕਿ ਜਿਹੜੇ ਦੋਨੇ ਪਰਿਵਾਰ ਆ ਸਮਾਜ ਦੇ ਬਹੁਤ ਮੋਤਵਰ ਵਿਅਕਤੀ ਨੇ, ਬਹੁਤ ਉੱਚ ਪਰਿਵਾਰ ਬਿਲੋਂਗ ਕਰਦੇ ਆ, ਪ੍ਰਮਾਤਮਾ ਦਾ ਦਿੱਤਾ ਇਹਨਾਂ ਨੂੰ ਸਭ ਕੁਝ ਹੈ। ਇਸ ਕਰਕੇ ਸੋਚਦੇ ਸੀ ਕਿ ਜੇ ਇਹਨਾਂ ਪਰਿਵਾਰਾਂ ਦੀ ਵਿਗੜਦੀ ਹੈ ਸਮਾਜ ਦੇ ਵਿੱਚ ਜਾਂ ਕੋਈ ਅਣਬਣ ਹੁੰਦੀ ਹੈ ਤਾਂ it is a very damaging for the other people of the society. ਜੇ ਇਹ ਲੋਕ ਲੜਦੇ ਆ ਜਿਨ੍ਹਾਂ ਕੋਲ ਸਭ ਕੁਝ ਦਿੱਤਾ ਹੋਇਆ, ਤਾਂ ਜਿਨ੍ਹਾਂ ਕੋਲ ਨਹੀਂ ਹੈਗਾ ਤਾਂ ਉਹਨਾਂ ਦਾ ਕੀ ਹਾਲ ਹੋਊਗਾ? ਤੇ ਪਰ ਇਸ ਤੋਂ ਪਹਿਲਾਂ ਹੀ ਇਹਨਾਂ ਦੀ ਵਾਈਫ ਹਰਸ਼ ਕੁਮਾਰ ਅਰੋੜਾ ਦੀ ਵਾਈਫ ਅਲਕਾ ਅਰੋੜਾ ਦੀਆਂ ਕੁਝ ਪਰਸਨਲ ਵੀਡੀਓਜ਼ ਤੇ ਫੋਟੋਗ੍ਰਾਫ ਸੀਗੀਆਂ।
ਉਹ ਕੋਈ ਵੈਸੇ ਫੋਟੋਆਂ ਤਾਂ ਅਸ਼ਲੀਲ ਨਹੀਂ ਸੀ ਜਾਂ ਨਾਰਮਲ ਯੋਗਾ ਕਰਦੇ ਦੀ ਫੋਟੋਆਂ ਸੀ, ਬਟ ਉਹਦੇ ਨਾਲ ਕੁਝ ਕਮੈਂਟਸ ਵਗੈਰਾ ਸਮਾਜ ਦੇ ਵਿੱਚ ਅ, ਕਿਸੇ ਮੋਬਾਈਲ ਨੰਬਰ ਤੋਂ ਪਬਲਿਸ਼ ਹੋਣ ਲੱਗ ਗਏ ਤੇ ਇਹਨਾਂ ਨੂੰ ਪਤਾ ਲੱਗਿਆ ਵੀ ਮੇਰੀ ਵਾਈਫ ਦੇ ਮੋਬਾਈਲ ਜਿਹੜੇ ਫੋਟੋਗ੍ਰਾਫਸ ਹੈ ਤੇ ਵੀਡੀਓਜ਼ ਹੈ, ਪਬਲਿਸ਼ ਹੋ ਰਹੇ ਆ। ਤੇ ਜਦੋਂ ਪਤਾ ਕੀਤਾ ਤਾਂ ਇਹਨਾਂ ਨੇ ਇੱਕ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ ਵੀ ਮੇਰੀ ਵਾਈਫ ਦੀਆਂ ਪਰਸਨਲ ਫੋਟੋਜ਼ ਤੇ ਵੀਡੀਓਜ਼ ਜਿਹੜੀਆਂ ਹੈਗੀਆਂ ਯੋਗਾ ਕਰਦੇ ਹੋਏ ਅਸ਼ਲੀਲ ਸ਼ਬਦਾਵਲੀ ਨਾਲ ਫਲਾਣੇ ਨੰਬਰ ਤੋਂ ਅ, ਅ, ਇਹਦੇ ਵਿੱਚ ਸੁਸਾਇਟੀ ਦੇ ਵਿੱਚ ਸਪਰੈਡ ਹੋ ਰਹੀਆਂ। ਤਾਂ ਪੁਲਿਸ ਵਾਲਿਆਂ ਨੇ ਅਨਨੋਨ ਪਰਸਨਸ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ, ਜਿਹਦੇ ਤੋਂ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਜਿਹੜਾ ਉਹ ਫੋਨ ਨੰਬਰ ਜਿਹਦੀ ਇਹ ਗੱਲ ਕਰ ਰਹੇ ਸੀ, ਉਹ ਜਿਹੜਾ ਸਿਮ ਸੀਗਾ, that was delivered at the home of Ishan Uppal. ਉਹ ਇਸ਼ਾਨ ਉੱਪਲ ਨਾਲ ਉਹਦਾ ਕੰਸਰਨ ਹੈ। Ishan Uppal is the brother of Ishan Uppal, ਜਿਹੜੀ ਉਹਦੀ ਸਿਸਟਰ ਹੈ ਔਰ ਮਤਲਬ ਇਹਦੀ ਵਾਈਫ ਹੈ ਨਿਖਿਲ ਦੀ, ਸ਼੍ਰੇਆ ਉੱਪਲ, ਉਹਦਾ ਬ੍ਰਦਰ ਹੈ, ਰੀਅਲ ਬ੍ਰਦਰ ਹੈ।
ਸ਼੍ਰੀ
ਇੱਕ ਇਹਦੇ ਵਿੱਚ ਹੋਰ ਲਿੰਕ ਬਹੁਤ ਸਟਰੋਂਗ ਸੀ ਕਿ ਜਿਹੜੀਆਂ ਵੀਡੀਓਜ਼ ਵਾਇਰਲ ਹੋਈਆਂ, ਫੋਟੋਗ੍ਰਾਫਸ ਵਾਇਰਲ ਹੋਈਆਂ, ਉਹਦੇ ਉੱਤੇ ਇਹਨਾਂ ਦੇ ਇੱਕ ਕਲੋਜ਼ ਫੈਮਿਲੀ ਫਰੈਂਡ ਹੈਗੇ ਆ ਅਹ ਜਗਜੀਤ ਸਿੰਘ ਰਾਜੂ ਜੀ, ਉਹਨਾਂ ਦੀ ਫਰਮ ਹੈ ਸਕਾਈਲਾਰਕ। ਉਹਨਾਂ ਦਾ ਜਿਹੜਾ ਫੋਨ ਨੰਬਰ ਤੇ ਉਹਨਾਂ ਦੀ ਫੋਟੋ ਸ਼ੋਅ ਕਰਕੇ ਜਿਹੜੀਆਂ ਇਹਨਾਂ ਦੀ ਵਾਈਫ ਦੀਆਂ ਫੋਟੋਜ਼ ਹੈ, ਉਹ ਅਹ, ਜਿਹੜੀਆਂ ਆਪਾਂ ਸਮਾ- ਉਹਦੇ ਵਿੱਚ ਮੋਬਾਈਲ ਦੇ ਨੈਟਵਰਕ ਦੇ ਵਿੱਚ ਸਪਰੈਡ ਕੀਤੀਆਂ ਗਈਆਂ, ਮਲਟੀਮੀਡੀਆ ਤੇ ਸਪਰੈਡ ਕੀਤੀਆਂ ਗਈਆਂ। ਜਿਵੇਂ ਕਿ ਆ ਤੁਸੀਂ ਦੇਖ ਸਕਦੇ ਹੋ, ਰਾਜੂ ਸਕਾਈਲਾਰਕ ਹੈ, ਇਹ ਇਹਨਾਂ ਦਾ ਫੈਮਿਲੀ ਫਰੈਂਡ ਹੈ, ਇਹਨਾਂ ਦਾ ਫੋਟੋਗ੍ਰਾਫ ਯੂਜ਼ ਕੀਤਾ ਗਿਆ ਤੇ ਫੋਨ ਨੰਬਰ ਵੀ ਜਿਹੜਾ ਐਕਚੁਅਲ ਨੰਬਰ ਦੀ ਜਗ੍ਹਾ ਇੱਥੇ ਇਹਨਾਂ ਦਾ ਨੰਬਰ ਹੈ ਸਤਾਨਵੇਂ ਇਕਿਆਸੀ ਛੇ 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 ਛੇ, ਇੱਥੇ ਸ਼ੋਅ ਕਰਕੇ ਇਸ ਤਰ੍ਹਾਂ ਇਹਨਾਂ ਦੀਆਂ ਫੋਟੋਆਂ ਤੇ ਵੀਡੀਓ ਸਪਰੈਡ ਕਰਦੇ ਸੀ। ਤੇ ਅੱਜ ਗੁਜ਼ਾਰਿਸ਼ ਕਰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਤੇ ਫੇਅਰ ਕਰੋ।
ਇਹ ਦੋਨੋਂ ਪਾਸ ਹੂੰ ਫੇਰ ਕੰਮ ਕਰੋ, ਸੱਚ ਦੱਸੋ।
ਅਸੀਂ ਤੁਹਾਨੂੰ ਨਹੀਂ ਕਹਿੰਦੇ, ਤੁਹਾਡਾ ਤੁਹਾਡੀ ਡਿਊਟੀ ਹੈ,
ਹਾਂ,
ਨਾ
ਤੁਸੀਂ ਜੋ ਵੀ ਹੈ ਪਬਲਿਸ਼ ਕਰਨਾ ਹੈ ਕਰੋ, ਸੁਣੋ, ਦੱਸੋ।
ਹੂੰ
ਨਾਲੇ
ਅਖਬਾਰਾਂ ਦੇ ਵਿੱਚ ਐਡੀਆਂ ਵੱਡੀਆਂ ਵੱਡੀਆਂ ਫੋਟੋਆਂ ਲਾ ਦੇਣੀਆਂ ਮੈਟਰੀਮੋਨੀਅਲ ਡਿਸਪਿਊਟ ਦੇ ਵਿੱਚ। ਮੈਂ ਤੁਸੀਂ ਲਾਉਂਦੇ ਹੋ, ਰੋਜ਼ ਕਰਦੇ ਹੋ, ਜਨਰਲ ਰਿਪੋਰਟਿੰਗ ਕਰਦੇ ਹੋ ਕਿ ਫਲਾਣੇ ਫਲਾਣੀ ਜਗ੍ਹਾ ਪਰਚਾ ਦਰਜ ਹੋਇਆ, ਇਹਦੇ ਵਿੱਚ ਫਲਾਣੇ ਫਲਾਣੇ ਬੰਦੇ ਨਾਮਜ਼ਦ ਕੀਤੇ ਗਏ। ਬਟ ਤੁਸੀਂ ਅਖਬਾਰ ਦੇਖੋਗੇ, ਕਿੱਡੀਆਂ ਵੱਡੀਆਂ ਵੱਡੀਆਂ ਫੋਟੋਗ੍ਰਾਫਸ,
ਚਲੋ
ਹਲੋ ਛੋਟੇ ਵੀਰ,
ਜਿਵੇਂ they are very ਮਤਲਬ ਹਾਰਡ ਕ੍ਰਿਮੀਨਲਸ ਜਾਂ ਰੂਟੀਨ ਕ੍ਰਿਮੀਨਲਸ ਹੈਗੇ ਆ।
ਜੋ
So this is this should not be done.
ਦੀ ਗੱਲ ਹੈ, ਅਸੀਂ ਇਹ ਚੀਜ਼ਾਂ ਮੀਡੀਆ ਵਗੈਰਾ ਕਦੀ ਪਈ ਨਹੀਂ ਹੈਗੇ। ਬਹੁਤ ਸਿੰਪਲ ਅਸੀਂ ਫੈਮਿਲੀ ਹੈਗੇ ਆ। ਪੰਜਾਹ ਸਾਲ ਹੋ ਗਏ ਮੇਰੇ ਬਾਪ ਨੂੰ ਉੱਥੇ ਆਏ, ਕਪੂਰਥਲਾ ਤੋਂ ਅਸੀਂ ਪਿੱਛੋਂ ਆਏ ਆ। ਪੰਜਾਹ ਸਾਲਾਂ ਦੇ ਮੇਰੇ ਬਾਪ ਦੀ ਬਣਾਈ ਇੱਜ਼ਤ, ਮੇਰੇ ਪੰਜਾਹ ਸਾਲ ਮੇਰੇ ਮੇਰੇ ਬਾਪ ਨੇ ਇੱਥੇ ਇੱਜ਼ਤ ਬਣਾਈ ਹੈ, ਇੱਥੇ ਆ ਕੇ ਅਸੀਂ ਆਪਣਾ ਰੁਤਬਾ ਕਾਇਮ ਕੀਤਾ ਹੈਗਾ। ਪੰਜਾਹ ਸਾਲ ਹੋ ਗਏ ਮੇਰੇ ਬਾਊ ਜੀ ਕੋਲ ਬੈਠੇ ਆ, ਇਹਨਾਂ ਦਾ ਬੂਟਾ ਲਾਇਆ, ਮੈਂ ਫਲ ਖਾ ਰਿਹਾ ਮੈਂ ਆਪਣੇ ਪਿਓ ਦਾ। ਜੋ ਵੀ ਅਸੀਂ ਇਹ ਸਾਡੇ ਬਾਪੂ ਨੂੰ ਸਾਨੂੰ ਇਹ ਸਿਖਾਇਆ, ਨਾ ਕਿਸੇ ਬਦਨਾਮੀ ਕਰਨੀ ਹੈ, ਨਾ ਮਰਿਆਦਾ ਤੋਂ ਬਾਅਦ ਕੋਈ ਗੱਲ ਕਰਨੀ ਹੈ, ਨਾ ਕਿਸੇ ਨਾਲ ਲੜਨਾ, ਜੋ ਸਾਡੇ ਮਾਪਿਆਂ ਨੇ ਸਾਨੂੰ ਸਿਖਾਇਆ ਹੈਗਾ।
ਸਰ, ਕੁੜੀ ਨੇ ਕਿਉਂ ਕੀਤਾ ਤਾਂ ਕੋਈ?
ਮੈਂ ਮੈਂ ਮੁੰਡੇ ਦਾ ਵਿਆਹ ਕੀਤਾ, ਸਿੱਧੀ ਗੱਲ, ਮੈਂ ਮੁੰਡੇ ਦਾ ਵਿਆਹ ਕੀਤਾ ਖੁਸ਼ੀ ਨਾਲ ਕੀਤਾ, ਵੀ ਮਤਲਬ ਕਿ ਅਸੀਂ ਕੰਨਿਆ ਨਾਲ ਲਿੱਤਾ ਬਾਊ ਜੀ, ਵੀ ਖੁਸ਼ੀ ਨਾਲ ਵਿਆਹ ਕੀਤਾ, ਚਾਅ ਨਾਲ ਵਿਆਹ ਕੀਤਾ। ਪੱਚੀ ਛੱਬੀ ਸਾਲ ਮੇਰੇ ਵਿਆਹ ਨੂੰ ਹੋ ਗਏ ਆ। ਸੋਚੋ ਛੱਬੀ, ਸਾਨੂੰ ਸਾਡੀ ਅੱਜ ਤੱਕ ਫੈਮਿਲੀ ਕੋਈ ਪ੍ਰੋਬਲਮ ਨਹੀਂ ਆਈ ਤੇ ਸਾਨੂੰ ਅ- ਆਪਣੀ ਫੈਮਿਲੀ 'ਚ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ।
ਆਂਟੀ, ਥੋੜੀ ਸਿੱਧੇ ਹੋ।
ਪੱਚੀ ਸਾਲ ਬੱਚੇ ਦਾ ਕੁੜੀ ਨਾਲ ਵਿਆਹ ਕੀਤਾ, ਹੁਣ ਬੱਚੇ ਦੀ ਮੈਰਿਜ ਹੋਈ, ਇਹ ਦੋਨੋਂ ਯੂਰਪ ਗੇਟ ਹੋਏ, ਬੱਚਿਆਂ ਦੀ ਮੇਨ ਨਹੀਂ ਬਣੀ, ਕੁੜੀ ਨੇ ਮੁੰਡੇ ਨੂੰ ਮਾਰਿਆ, ਦੋ ਤਿੰਨ ਵਾਰੀ ਮਾਰਤਾ। ਠੀਕ ਹੈ ਜੀ, ਹੁਣ ਅਸੀਂ ਕੀ ਕਰੀਏ ਦੱਸੋ ਮੈਨੂੰ? ਦੋ ਤਿੰਨ ਵਾਰੀ ਮਾਰਤਾ, ਕੁੜੀ ਨੇ ਮੁੰਡੇ ਨੂੰ ਮਾਰਤਾ ਸੀ। ਇਸ ਤੋਂ ਬਾਅਦ ਕੀ? ਉਸ ਤੋਂ ਬਾਅਦ ਅਸੀਂ ਉਹਦੇ ਮਾਮੇ ਨਾਲ ਗੱਲ ਕਰਦੇ, ਮਾਮੇ ਨੇ ਮੇਰੇ ਥੱਪੜ ਮਾਰਤਾ ਉਹਦੇ। ਜੇ ਅਸੀਂ ਉਹਦੇ ਮਾਮੇ ਨਾਲ ਗੱਲ ਕਰਨ ਜਾਂਦੇ ਆ, ਇਹ ਮੁਕੇਸ਼ ਭਾਈ, ਇਹ ਲੜਕੀ ਦੇ ਮਾਮਾ ਜੀ ਹੈਗੇ ਆ, ਇਹਨਾਂ ਨੂੰ ਕੋਈ ਗੱਲ ਕਰੋ ਸਿੱਧਾ ਹੱਥ ਚੱਕ ਕੇ ਗੱਲ ਕਰਦੇ, ਇਹਨਾਂ ਨੂੰ ਹੱਥ ਚੱਕ ਕੇ ਤੋਂ ਬਗੈਰ ਕੋਈ ਗੱਲ ਨਹੀਂ ਕਰਨੀ ਇਹਨਾਂ ਨੂੰ ਆਉਂਦੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਹੁਣ ਤੁਹਾਡੀ?
ਪ੍ਰਸ਼ਾਸਨ ਤੋਂ ਅਸੀਂ ਸਿਰਫ ਇਨਸਾਫ ਚਾਹੁੰਦੇ ਹੈਗੇ ਆ।
ਸਰ, ਕੁੜੀ ਕੋਈ ਡਿਮਾਂਡ ਕਰ ਰਹੀ ਹੈ ਤੁਹਾਡੇ ਕੋਲ?
ਕੁੜੀ ਤੋਂ ਕੋਈ ਡਿਮਾਂਡ, ਮਤਲਬ ਕੁੜੀ ਮੁੰਡੇ ਕੁੜੀ ਲੜਾਈ ਹੈ, ਕੁੜੀ ਨੇ ਕੀ ਡਿਮਾਂਡ ਕਰਨੀ? ਹੁਣ ਤਾਂ ਉਹ ਕਹਿੰਦੇ ਇਹ ਸਾਡੇ ਕਹੇ ਇਸ ਨੇ ਕਰੋੜ ਮਤਲਬ ਪੈਸੇ ਮੰਗੇ, ਇਹ ਕੀਤਾ। ਜੀ ਅਸੀਂ ਪਹਿਲੇ ਬੰਦੇ ਮਾੜੇ ਸੀਗੇ, ਤੁਸੀਂ ਕਿੱਥੇ ਕਿਉਂ? ਪਿਆਰ ਆ ਸੱਸ ਨੂੰ ਦਾ ਦੇਖ ਲਓ ਤੁਸੀਂ ਸਾਹਮਣੇ ਅੱਜ ਉਹ
ਨਾਲ ਹੱਥ ਰੱਖ ਕੇ ਆਪਣੇ।
ਠੀਕ ਹੈ,
ਇੱਕ ਇੱਕ ਫੋਟੋ ਅੱਜ ਦਿਖਾਈਏ ਜੀ ਇੱਧਰ ਜੀ।
ਇਹ ਸੱਸ ਨੂੰ ਦਾ ਪਿਆਰ ਹੈਗਾ। ਮੇਰੀ ਗੱਲ ਸੁਣੋ, ਬੱਚਿਆਂ ਦੀ ਲੜਾਈ ਹੁੰਦੀ ਆ, ਮਾਂ ਪਿਓ ਨਾਲ ਘਰ ਵਸਾਉਣ ਦੀ ਕੋਸ਼ਿਸ਼ ਕਰਦੇ ਆ।
ਅੱਛਾ ਸਰ, ਇਹ ਜਿਹੜਾ ਲੜਕਾ ਆਇਆ ਸੀ, ਇਹ ਪੋਸਟਰ ਕਿਸ ਚੀਜ਼ ਦਾ ਲਾ ਰਿਹਾ ਸੀ ਤੁਹਾਡੇ ਘਰ ਦੇ ਬਾਹਰ?
ਜਿਹੜੀ ਆ ਬਈ ਨਿਊਜ਼ 'ਚ ਖਬਰਾਂ ਆਈਆਂ, ਸਭ ਵੰਡ ਰਿਹਾ ਸੀ, ਸਾਰੇ ਉਹਨਾਂ ਨੇ ਅਖਬਾਰ ਤੇ ਚਿਪਕਾਤੀ ਹੈਗੀਆਂ। ਟੋਟਲ ਸਾਰੇ ਮਹੱਲੇ, ਸਾਰੇ ਸਾਡਾ ਪੂਰਾ ਮਹੱਲਾ ਨਾਲ ਹੈ ਵੀ ਤੂੰ ਹੈਪੀ ਕੁਝ ਬੋਲਦਾ ਨਹੀਂ ਪਿਆ, ਤੂੰ ਅਸੀਂ ਤੇਰੇ ਨਾਲ ਖੜੇ, ਤੂੰ ਘਬਰਾਨਾ ਕਿਉਂ ਪਿਆ? ਮੈਂ ਕਿਹਾ ਮੈਨੂੰ ਧਮਕੀਆਂ ਦਿੰਦੇ ਪਏ, ਕਦੀ ਪੁਲਿਸ ਦੀਆਂ, ਕਦੀ ਕਦੀਆਂ। ਕਹਿੰਦੇ ਅਸੀਂ ਤੇਰੇ ਨਾਲ ਆ, ਪਾਸੇ ਨਾਲ ਆ। ਮੇਰਾ ਪੂਰਾ ਮਹੱਲਾ ਮੇਰੇ ਨਾਲ ਆਇਆ ਇਸ ਵੇਲੇ।
ਜਿਹੜਾ ਅੱਜ ਬੰਦਾ ਪੋਸਟਰ ਲਾ ਰਿਹਾ ਲਾ ਰਿਹਾ ਸੀ, ਉਹ ਬੰਦਾ ਅੱਜ ਤੁਹਾਡੀ ਮੁਖਬਰ ਕਰਨ ਨੂੰ ਪਹੁੰਚਿਆ ਸੀ ਇੱਥੇ?
ਹਾਂਜੀ ਬੋਈ, ਉਹ ਗਾਲਾਂ ਕੱਢ ਰਿਹਾ ਸੀ ਬੰਦੇ ਨੂੰ, ਪੂਰੀ ਮੁਖਬਰੀ ਕਰਨ ਨੂੰ ਬੜਿਆ ਸੀ, ਬਾਹਰ ਫੜ ਲਿਆ। ਕੱਲ ਵੀ ਉਹੀ ਸੀਗਾ ਮੁੰਡਾ, ਇਸ ਤੋਂ ਪਹਿਲੇ ਮਹੀਨਾ ਪਹਿਲੇ ਵੀ ਇਹੀ ਮੁੰਡਾ ਸੀਗਾ, ਤੇ ਹੁਣ ਬਕਵਾਸ ਕਰੀ ਜਾਂਦਾ ਪਿਆ ਇੱਥੇ ਆ ਕੇ। ਬਾਊ ਜੀ,
ਫੜਿਆ ਤਾਂ ਉਹ ਕਹਿੰਦਾ ਮੈਂ ਮੀਡੀਆ ਵਾਲਾ ਵਾਂ, ਉਹ ਮੀਡੀਆ ਵਾਲਾ ਬੰਦਾ ਦੱਸ।
ਪਹਿਲੇ ਬਾਊ ਜੀ ਮੇਰੀ ਹੁਣ ਇਹ ਪੂਰੀ ਪਹਿਲੇ ਗੱਲ ਸੁਣ ਲਓ। ਜਿਹੜਾ ਮੇਨ ਮੁੱਦਾ ਹੈਗਾ, ਤੇਰਾਂ ਵਾਰੀ ਕੁੜੀ ਘਰ ਗਈ ਆ, ਤੇਰਾਂ ਵਾਰੀ ਚੋਂ ਅਸੀਂ ਤੇਰਾਂ ਵਾਰੀ ਕੁੜੀ ਮਨਾ ਕੇ ਲੈ ਕੇ ਆਏ ਆ। ਸ਼ਹਿਰ ਦੇ ਮਜ਼ਬੂਤ ਜਿਹੜੇ ਰਸੂਖ ਵਾਲੇ ਬੰਦੇ ਵਿੱਚ ਬੈਠੇ, ਸ਼ਹਿਰ ਦਾ ਵੱਡੇ ਤੋਂ ਵੱਡਾ ਰਸੂਖ ਵਾਲਾ ਸਾਡੇ ਕੇਵਲ ਅੰਕਲ ਹੈਗੇ, ਬੁੱਧੂ ਜੀ ਅੰਕਲ ਜੀ, ਬਹੁਤ ਵਧੀਆ ਬੰਦੇ ਨੇ। ਇਵਨ ਤੱਕ ਕਿ ਇਹਨਾਂ ਦੇ ਵੱਡੇ ਭਾਈ ਸਾਹਿਬ ਰਵਿੰਦਰ ਭਾਈ ਸਾਹਿਬ ਹੈਗੇ, ਬਹੁਤ ਵਧੀਆ ਬੰਦੇ ਆ। ਉਹ ਸਾਡਾ ਵੀਰ ਆ, ਸਾਡਾ ਪਿਓ ਆ, ਮਤਲਬ ਉਹਨਾਂ ਦੀ ਡੈਥ ਹੋਈ, ਲੇਕਿਨ ਉਹਨਾਂ ਨੇ ਬਹੁਤ ਸਪੋਰਟ ਕੀਤੀ। ਸਾਡੀ ਗੱਲ ਪਿਛਲੇ ਸ਼ੁੱਕਰਵਾਰ ਨੂੰ ਨਿਬੜ ਗਈ ਸੀ।
ਚੜਾਵੀਂ
ਅਰੇਂਜ ਮੈਰਿਜ ਸੀਗੀ।
ਤੇ ਸਰ, ਜਿਹੜੀ ਹਨੀਮੂਨ ਮਨਾਉਣ ਵਾਸਤੇ ਗਏ, ਕਿਹੜੀ ਕਿਹੜੀ ਕੰਟਰੀ 'ਚ ਗਏ ਸੀ, ਕਿਹੜੀ?
ਪਹਿਲੇ ਯੂਰਪ, ਪੂਰਾ ਯੂਰਪ ਗਏ ਸੀ। ਪੈਸੇ ਮੈਂ ਦਿੱਤੇ ਸੀਗੇ, ਇਹ ਕਹਿੰਦੇ ਅਸੀਂ ਪੈਸੇ ਦਿੱਤੇ, ਮੇਰੇ ਕੋਲ ਸਾਰੇ ਪੱਕੇ ਦੀ ਰਸੀਦਾਂ ਹੈਗੀਆਂ, ਆਰਟੀਸੀ ਸਭ ਕੁਝ ਹੈਗੀਆਂ। ਇਸ ਤੋਂ ਪਹਿਲੇ ਦੁਬਈ ਫੋਟੋ ਸ਼ੂਟ ਹੋਇਆ ਸੀਗਾ, ਉਹ ਵੀ ਮੈਂ ਹੀ ਕਰਵਾਇਆ ਸੀਗਾ, ਉਹਦੀ ਵੀ ਮੇਰੇ ਕੋਲ ਰਸੀਦਾਂ ਹੈਗੀਆਂ। ਦੂਜੀ ਗੱਲ, ਇਹਨਾਂ ਨੇ ਜੇ ਮਹਾਰਾਜਾ ਗ੍ਰੈਂਡ ਫੰਕਸ਼ਨ ਕੀਤਾ ਸੀ ਤੇ ਮੈਂ ਵੀ ਮਹਾਰਾਜਾ ਗ੍ਰੈਂਡ ਸ਼ਗਨ ਲਿੱਤਾ ਸੀ, ਸ਼ਗਨ ਦਾ ਫੰਕਸ਼ਨ ਕੀਤਾ ਸੀਗਾ ਤੇ ਬਰਾਬਰ ਦੇ ਫੰਕਸ਼ਨ ਕੀਤਾ ਸੀ, ਕਿਸੇ ਪਾਸੋਂ ਅਸੀਂ ਕੋਈ ਕਸਰ ਨਹੀਂ ਛੱਡੀ। ਇਹ ਕਹਿੰਦੇ ਸੀ ਲਾਲਚੀ ਬੰਦੇ ਆ, ਜੇ ਅਸੀਂ ਲਾਲਚੀ ਬੰਦੇ ਸੀ ਤੁਸੀਂ ਪਹਿਲੇ ਕਿਉਂ ਕੀਤਾ? ਹੁਣ ਮੇਨ ਮੁੱਦੇ ਦੀ ਗੱਲ ਹੈ, ਜਿਹੜਾ ਟੂ the point ਜਿਹੜਾ ਕੰਮ ਹੈਗਾ ਨਾ, ਇਹਨਾਂ ਨੇ ਸਾਨੂੰ ਜ਼ੁਬਾਨ ਨੂੰ ਮੇਰੀ ਵਾਈਫ ਦੀ ਫੋਟੋਆਂ ਬਾਜ਼ਾਰ 'ਚ ਇਹਨਾਂ ਨੇ ਕੀਤੀਆਂ। ਅਸੀਂ ਉੱਥੇ ਅਣਪਛਾਤੇ ਬੰਦੇ ਤੇ ਐਫ ਆਈ ਆਰ ਲਿਖਾਈ। ਅਸੀਂ ਉੱਥੇ ਉਹਦੇ ਵਿੱਚ ਇਹ ਕਹਿੰਦੇ ਅਸੀਂ ਨਹੀਂ ਕੀਤਾ, ਇਹਨਾਂ ਦੇ ਨਾਮ ਆ ਗਏ, ਇਹਨਾਂ ਦੇ ਬੇਟੇ ਦੇ ਸ਼ਾਨ ਉੱਪਲ ਦੇ ਨੇ ਕੀਤਾ ਤੇ ਇਹਦੇ ਪਿਓ ਵਿਕਾਸ ਉੱਪਲ ਨੇ ਮਿਲ ਕੇ ਕੀਤਾ। ਉਸ ਐਫ ਆਈ ਆਰ ਜਿਹਨੇ ਸੀ ਡੀ ਆਰ ਨੰਬਰ ਤੇ ਸਾਰਾ ਇਹਨਾਂ ਦੇ ਪਰਿਵਾਰ ਦੇ ਨਾਮ ਆ ਗਏ। ਇਹਨਾਂ ਦੇ ਉਹਦੇ ਕਾਊਂਟਰ ਦੇ ਵਿੱਚ ਅੱਠ ਦਸ ਤੋਂ ਬਾਅਦ ਤੇਈ ਗਿਆਰਾਂ ਨੂੰ ਮੇਰੇ ਤੇ ਐਫ ਆਈ ਆਰ ਕਰਾਈ ਵੀ ਤੁਹਾਡਾ ਕਾਊਂਟਰ, ਇਹਨਾਂ ਦੇ ਵਕੀਲਾਂ ਨੇ ਕਿਹਾ ਵੀ ਇਹ ਕਾਊਂਟਰ ਹੋਏਗਾ, ਐਫ ਆਈ ਆਰ ਬਰਾਬਰ ਹੋ ਜਾਏਗੀ, ਵੀ ਉਸ ਤੋਂ ਬਾਅਦ ਤੁਸੀਂ ਇਹ ਫੈਸਲਾ ਕਰ ਸਕਦੇ ਹੋਗੇ। ਫਿਰ ਉਸ ਤੋਂ ਬਾਅਦ ਇਹਨਾਂ ਨੇ ਮੇਰੀ ਵਾਈਫ ਦੇ ਖਿਲਾਫ ਉਹ ਗੰਦ ਬੋਲਿਆ, ਮੇਰੇ ਯਾਰਾਂ ਦੋਸਤਾਂ ਖਿਲਾਫ ਗੰਦ ਬੋਲਿਆ, ਇਹ ਉਹ ਗੰਦੇ ਗੰਦੇ ਕਮੈਂਟ ਦਿੱਤੇ। ਮਤਲਬ ਕਿ ਇਹਨਾਂ ਨੇ ਇੱਕ ਪਰਿਵਾਰ ਦੀ, ਚੰਗੇ ਪਰਿਵਾਰਾਂ ਦੇ, ਚੰਗੇ ਪਰਿਵਾਰ ਦੀ ਮਰਿਆਦਾ ਹੀ ਖਤਮ ਕਰਤੀ ਵੀ ਅਸੀਂ ਕਿਸ ਸਲੀਕੇ ਨਾਲ ਬੋਲੀਏ।
ਇਹਨਾਂ ਦੇ ਵੱਡੇ ਭਾਈ ਸਾਹਿਬ ਰਵਿੰਦਰ ਜੀ ਬਾਊ ਜੀ ਬਹੁਤ ਅੱਛੇ ਸੀ। ਜਿਹੜਾ ਇਹਨਾਂ ਦਾ ਵਿਚਕਾਰਲਾ ਜਿਹੜਾ ਹੈਗਾ, ਇੱਕ ਮੁੰਡਾ ਹੈਗਾ ਇਸ਼ਾਨ ਉੱਪਲ ਤੇ ਇੱਕ ਹੈਗਾ ਮੁਕੇਸ਼ ਕਪੂਰ, ਕੇ ਕੇ ਰਵਿੰਦਰ ਦਾ ਮਾਲਿਕ ਟੋਨੀ। ਉਹ ਤੇ ਕੋਈ ਥੱਪੜ ਮਾਰਨ ਕੋਈ ਗੱਲ ਨਹੀਂ ਕਰਦਾ, ਕਹਿੰਦਾ ਤੂੰ ਆ ਤਾਂ ਸਹੀ, ਮੈਂ ਤੈਨੂੰ ਚੁਕਵਾ ਦੂੰਗਾ, ਮੈਂ ਤੈਨੂੰ ਇਹ ਕਰ ਦੂੰਗਾ, ਮੈਂ ਤੇਰੇ ਤੇ ਇਹ ਧਾਰਾ ਲਵਾ ਦੂੰਗਾ, ਮੈਂ ਤੈਨੂੰ ਉਹ ਕਰ ਦੂੰਗਾ, ਤੂੰ ਘਰੋਂ ਬਾਹਰ ਨਿਕਲ, ਪੰਜ ਸੌ ਲੈ ਕੇ ਤੈਨੂੰ ਕੁੱਟ ਦੂੰਗਾ। ਰੋਜ਼ ਧਮਕੀ, ਰੋਜ਼ ਧਮਕੀ। ਬਈ ਸਾਡਾ ਤਾਂ ਜੀਣਾ ਮੁਸ਼ਕਲ ਕਰਤਾ। ਮੇਰੇ ਡੈਡੀ ਨੂੰ ਇੰਨਾ ਬੋਲੇ ਆ, ਮੇਰੇ ਡੈਡੀ ਨੂੰ ਅਟੈਕ ਹੋ ਗਿਆ ਬਾਈ।
ਪੋਲੀਟੀਕਲ ਪੋਲੀਟੀਕਲ ਪਾਵਰ ਹੈ ਉਹਨਾਂ ਦੀ।
ਹਾਂ- ਹਾਂਜੀ, ਬਸ ਪੋਲੀਟੀਕਲ ਸਾਡੇ ਲਿੰਕ ਹੈ, ਇਹ ਕਰ ਦਾਂਗੇ, ਉਹ ਕਰ ਦਾਂਗੇ, ਤੂੰ ਦਬਾ ਦਾਂਗੇ, ਚੁਕਾ ਦਾਂਗੇ, ਇਹ ਕਰ ਦਾਂਗੇ। ਹੁਣ ਦੇਖੋ ਭਾਈ, ਸਾਡਾ ਮਸਲਾ ਖਤਮ ਹੋ ਗਿਆ, ਸਭ ਕੁਝ ਹੋ ਗਿਆ। ਇਹ ਬਾਊ ਜੀ ਬੈਠੇ ਆ, ਇਹਨਾਂ ਨੇ ਕਰਾਇਆ ਸਾਰਾ ਮਸਲਾ। ਇਹ ਸੀਗੇ ਨਾਲ ਕੇਵਲ ਅਹ, ਅਹ, ਲਵਲੀ ਕਪੂਰੀ, ਲਵਲੀ ਕਪੂਰੀ ਸੀ, ਕੇਵਲ ਬੁੱਧ, ਬਹੁਤ ਵਧੀਆ ਬੰਦੇ ਸਾਡੇ ਸਮਾਜ ਦੇ, ਸਾਡੇ ਸਰਮਾਏਦਾਰ, ਸਾਡੇ ਪਿਓ ਹੈਗੇ ਨੇ ਉਹ, ਸਾਡੇ ਪਿਓ ਹੈਗੇ ਨੇ। ਉਹ ਕਹਿੰਦੇ ਹੈਪੀ ਤੂੰ ਚਿੰਤਾ ਨਾ ਕਰ, ਤੂੰ ਕੋਈ ਕਾਰਵਾਈ ਨਹੀਂ ਪੁੱਤਰ ਕਰਨੀ, ਵੀ ਮੈਂ ਤੇਰੇ ਨਾਲ ਖੜਾ ਪੁੱਤਰ, ਮੈਂ ਤੇਰੇ ਨਾਲ ਖੜਾ। ਨੜਿਨਵੇਂ ਪਰਸੈਂਟ ਗੱਲ ਪੂਰੀ ਹੋ ਚੁੱਕੀ ਹੈ। ਉਹਨਾਂ ਨੇ ਅੱਜ ਤੋਂ ਵੀਹ ਪੱਚੀ ਦਿਨ ਪਹਿਲੇ ਗੱਲ ਨਿਬੇੜਤੀ, ਸਾਡੀ ਮੀਟਿੰਗ ਹੋ ਗਈ। ਮੈਨੂੰ ਰਵਿੰਦਰ ਬਾਬੂ ਦੇ ਪੈਰੀ ਪਵਾਤਾ। ਰਵਿੰਦਰ ਬਾਬੂ ਜੀ ਕਹਿੰਦੇ ਚੱਲ ਗੱਲ ਖਤਮ ਹੋ ਗਈ, ਵੱਡੇ ਸਾਡੇ ਪਿਓ ਸਮਾਨ ਹੈਗੇ ਆ, ਚਲੋ ਜੀ ਗੱਲ ਖਤਮ ਹੋ ਗਈ। ਤੇ ਵਿਕਾਸ ਉੱਪਲ ਨਾਲ ਉਹਦੇ ਪਿਓ ਨਾਲ ਹੈਲੋ ਮਿਲਾਤੀ, ਚਲੋ ਜੀ ਗੱਲ, ਚਲੋ ਜੀ ਗੱਲ ਖਤਮ ਹੋ ਗਈ।
ਇੱਕ ਮਿੰਟ, ਬਾਈਟ ਕਰਦੇ ਪਏ, ਆ ਗਏ ਬਸ ਤੁਹਾਡੇ ਕੋਲ।
ਤਾਂ ਤੁਹਾਡਾ ਹਿਸਾਬ ਜੋ ਵੀ ਆਪਾਂ ਬੈਠ ਕੇ ਸਮਝ ਲਾਂਗੇ।
ਬਾਈਟ ਕਰਦੇ ਪਏ, ਆ ਗਏ ਬਸ।
ਆਪਾਂ ਸਮਾਜ ਦੇ ਬੰਦੇ ਆ ਨਾ, ਆਪਾਂ ਬਹਿ ਕੇ ਹਿਸਾਬ ਹੀ ਕਬ ਤੱਕ ਕਰਨਾ ਨਾ ਉਹਨਾਂ।
ਮੈਂ ਕਿਹਾ ਬਾਈਟ
ਉਸ ਤੋਂ ਬਾਅਦ ਉਹਨਾਂ ਨੇ ਉੱਤੋਂ ਨੀਚੇ ਕੋਈ ਪੋਲੀਟੀਕਲ ਚੈੱਕ ਲੜਾ ਕੇ ਜੈਕ ਲਾ ਕੇ ਤਿੰਨ ਸੌ ਤੇਰਾਂ ਲਵਾਤੀ। ਸਾਰੇ ਸਾਡੇ ਕੋਲ ਪ੍ਰੂਫ ਹੈਗੇ, ਪਹਿਲੇ ਨਹੀਂ ਲੱਗੀ ਹੁਣ ਕੇ। ਇਹ ਚੰਗਾ ਥੋੜਾ ਸਮਾਜ 'ਚ ਆਪਾਂ ਕੀ ਮੈਸੇਜ ਦੇ ਰਹੇ ਹਾਂ? ਜੇ ਨਹੀਂ ਬੱਚੇ ਦੀ ਬਣੀ ਹੈਗੀ, ਆਪਾਂ ਖਤਮ ਕਰ ਦਈਏ। ਆਪਾਂ ਜੂਈ ਥੋੜਾ ਗੰਦ ਪਾਣਾ, ਤੁਹਾਡੀ ਕੁੜੀ ਇਦਾਂ, ਤੇਰੀ ਜਨਾਨੀ ਇਦਾਂ ਜਾਂ ਇਦਾਂ ਦਾ, ਆਪਾਂ ਹਰ ਬੰਦੇ ਨੂੰ ਖਰਾਬ ਕਰੀਏ। ਇਹ ਮੇਰੀ ਮੇਰੀ ਭੈਣ ਬੈਠੀ ਹੈ, ਇਹ ਮੇਰੀ ਭਾਬੀ ਬੈਠੀ ਹੈ, ਉਹ ਮੇਰੀ ਭਤੀਜੀ ਬੈਠੀ ਹੈ। ਸਾਡਾ ਸਾਡਾ ਸਾਡੇ ਮਹੱਲੇ ਦੀ ਲੇਡੀਜ਼ ਆਈ ਹੈ, ਪੂਰਾ ਸੁੰਦਰ ਨਗਰ ਦਾ, ਪੂਰਾ ਸੁੰਦਰ ਨਗਰ ਇੱਥੇ ਆ, ਪੂਰਾ ਹਰੀ ਰੋਡ ਸਾਰੀ ਆਈ ਹੈ, ਸਾਰੇ ਵੀ ਸਪੋਰਟ ਕਰੀ, ਸਾਰਾ ਮੈਂਬਰ ਲੈ ਕੇ ਦੇ ਰਹੇ ਆ। ਵੈਸੇ ਇਹ ਬੰਦੇ ਨਾਲ ਖੜੇ ਆ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ।
ਲੱਗਦਾ ਵੀ ਹਮੇਸ਼ਾ ਵੀ ਕੁੜੀ ਵਾਲੇ ਪਾਵਰਫੁੱਲ ਹੁੰਦੇ ਆ ਔਰ ਮੁੰਡੇ ਵਾਲਿਆਂ ਨੂੰ ਕਮਜ਼ੋਰ ਕਰ ਦਿੰਦੇ ਨੇ।
ਸਾਨੂੰ ਸਭ ਬਸ ਇਹੀ ਹੈ ਬਾਊ ਜੀ, ਇਹ ਇਹ ਜਿਹੜੀ ਧਰਾਵਾਂ ਸਰਕਾਰ ਦੀ ਲੱਗੀ ਹੋਈ ਹੈ, ਇਹੀ ਗੱਲ ਤੇ ਇਹਦੀ ਨਜਾਇਜ਼ ਉਠਾ ਰਹੇ ਆ, ਮਤਲਬ ਨਜਾਇਜ਼ ਹੀ ਕਰ ਰਹੇ ਸਾਡੇ ਨਾਲ। ਦੱਸੋ ਬਾਊ ਜੀ, ਮੈਂ ਬਾਊ ਜੀ ਇਹ ਮੈਂ ਤੇਰੇ ਵਾਸਤੇ ਪ੍ਰਸ਼ਾਸਨ ਨੂੰ ਇਹ ਕਹਿੰਦਾ, ਬਸ ਸਾਡਾ ਪੁਲਿਸ ਵਾਲੇ ਵਿਚਾਰੇ ਕੀ ਕਰਨ, ਸਾਨੂੰ ਸਪੋਰਟ ਕਰੇ, ਸੀਪੀ ਸਾਹਿਬ ਸਾਨੂੰ ਸਪੋਰਟ ਸਭ ਕਰੇ, ਲੇਕਿਨ ਉਹ ਘਟੀਆ ਘਟੀਆ ਪ੍ਰੂਫ ਨਾ ਗਏ ਕੁਝ ਕਰਨ। ਪੁਲਿਸ ਵਿਚਾਰੀ ਕਰੇ, ਪੁਲਿਸ ਕੋਲ ਤਾਂ ਕੁੜੀ ਆ ਕੇ ਰੋਂਦੀ ਹੈ, ਮੈਂ ਮਰ ਗਈ ਜੀ, ਮੇਰਾ ਇਹ ਹੋ ਗਿਆ, ਏਦਾਂ ਹੋ ਗਿਆ। ਮੁੰਡੇ ਨੂੰ ਕੁੱਟੀ ਜਾਂਦੀ ਹੈ, ਪੁਲਿਸ ਅੱਗੇ ਆ ਕੇ ਰੋਈ ਜਾਂਦੀ ਪਈ ਹੈ।
ਤੁਹਾਡੇ ਕੋਲ ਵੀਡੀਓ ਹੈਗੀ ਮੁੰਡੇ ਦੇ ਕੁੱਟਦੇ ਦੀ?
ਲੈ ਦੇਖੋ ਭਾਈ, ਦਿਖਾਓ ਮੁੰਡੇ ਨੂੰ ਕੁੱਟੇ, ਸਾਰੀ ਇੱਕ ਗਰੁੱਪ 'ਚ ਅਸੀਂ ਪਈ ਹੋਈ ਹੈ, ਤਰੀਕਾ ਥੋੜਾ ਹੈਗਾ।
ਇਹ
ਬਹੁਤ ਸੇਵਾ ਕੀਤੀ, ਬਹੁਤ ਅੱਛੀ ਨੂੰਹ ਮੇਰੀ, ਉਹਨੇ ਆਪਣੀ ਨੂੰਹ ਦੀ ਬਹੁਤ ਸੇਵਾ ਕੀਤੀ। ਉਹਨੂੰ ਝੂਠੇ ਇਲਜ਼ਾਮ ਲਾਈ ਜਾਂਦੇ ਤੇ ਕੀ ਕਰੀਏ ਦੱਸੋ ਮੈਨੂੰ।
ਬਾਈ ਬਾਈ ਇੱਕ ਮਿੰਟ,
ਛੱਬੀ ਸਾਲ ਹੋ ਗਏ ਮੇਰੇ ਵਿਆਹ ਨੂੰ ਅੱਜ ਤੱਕ।
ਅੱਛਾ, ਮੈਂ ਇਕੱਠੇ ਰਹਿਣਾ ਅਸੀਂ, ਮੈਂ ਨਾਲ ਹੀ ਰਹਿੰਦੀ ਵੀ ਛੱਬੀ ਸਾਲ ਹੋ ਗਏ।
ਉਹ ਚੁੱਪ ਕਰੋ ਜੀ।
ਹੁਣ ਬ- ਬ- ਬੱਚਿਆਂ ਦੀ ਨਹੀਂ ਬਣੀ ਤੇ ਅਸੀਂ ਕੀ ਕਰੀਏ ਦੱਸੋ? ਬੱਚਿਆਂ ਦੇ ਉਹ ਵੀ ਪਰਿਵਾਰ ਠੀਕ ਹੈ, ਸਾਡਾ ਪਰਿਵਾਰ ਵੀ ਠੀਕ ਹੈ। ਹੁਣ ਬੱਚਿਆਂ ਦੀ ਨਹੀਂ ਬਣਦੀ ਵੀ ਤਾਂ ਸਾਡਾ ਤਾਂ ਕੋਈ ਕਸੂਰ ਨਹੀਂ। ਦੱਸੋ ਮੈਨੂੰ, ਝੂਠੇ ਝੂਠੇ ਇਲਜ਼ਾਮ ਲਾਈ ਜਾਂਦੇ, ਕਦੀ ਕੀ ਕੀ ਪਰਚਾ ਪਵਾਉਂਦੇ, ਕਦੀ ਕੀ ਪਰਚਾ ਪਵਾਉਂਦੇ, ਸਾਨੂੰ ਸਮਝ ਲੱਗਦੀ ਵੀ ਕੀ ਹੋ ਰਿਹਾ।
ਹਾਂ ਸਾਰੇ
ਹਾਂਜੀ ਹਾਂ ਹਾਂਜੀ।
ਛੱਬੀ ਸਾਲ ਹੋ ਗਏ ਮੇਰੇ ਵਿਆਹ ਨੂੰ, ਅੱਜ ਤੱਕ ਮੇਰੀ ਵਾਈਫ ਬਾਰੇ, ਮੇਰੇ ਪਰਿਵਾਰ ਬਾਰੇ, ਪੂਰੇ ਸਮਾਜ 'ਚ ਅੱਜ ਤੱਕ ਕੋਈ ਨਹੀਂ ਬੋਲਿਆ। ਇੱਕ ਮੇਰੇ ਵਿਆਹ ਕਰਾਉਣ ਤੋਂ ਬਾਅਦ ਮੇਰੀ ਜਨਾਨੀ ਮਾੜੀ ਹੋ ਗਈ, ਮੇਰਾ ਘਰ ਮਾੜਾ ਹੋ ਗਿਆ, ਸਾਰਾ ਸਿਸਟਮ ਹੋ ਗਿਆ। ਇਸ ਤੋਂ ਚੰਗਾ ਬੰਦਾ ਮੁੰਡਾ ਹੀ ਨਾ ਵਿਆਹ ਹੀ ਨਾ ਕਰੇ।
ਮੁੰਡੇ ਨਹੀਂ ਹੋਣੇ ਚਾਹੀਦੇ ਜੋ ਸਾਡਾ ਹਾਲ ਇਹਨਾਂ ਨੇ ਕੀਤਾ ਪਿਆ। ਸ਼ਾਹ ਉਹਨਾਂ ਨੇ ਐਸਾ ਬੇੜਾ ਕਰਾ ਕਰਤਾ ਪੂਰੇ ਸਮਾਜ ਪਰ ਕਿ ਆਪਾਂ ਬਰਾਦਰੀ ਨਾਮ ਦੀ ਕੋਈ ਚੀਜ਼ ਤਾਂ ਹੁੰਦੀ ਨਾ ਕਿ ਮਰਿਆਦਾ ਤੇ ਗੱਲ ਕਰੀਏ। ਉਹ ਤੇ ਗੱਲ ਗੁੰਡਿਆਂ ਬਦਮਾਸ਼ਾਂ ਨੂੰ ਕਰਦੇ ਬੋਈ, ਇਹ ਤੇ ਗੁੰਡੇ ਆ ਬਈ, ਬਿਜ਼ਨਸਮੈਨ ਨਹੀਂ, ਗੁੰਡੇ ਆ ਉਹ।
ਲੱਗਦਾ ਸ਼ਰੀਫ ਪਰਿਵਾਰਾਂ ਦਾ ਜੀਣਾ ਹਰਾਮ ਹੈ।
ਹਰਾਮ ਆ ਬਈ, ਵਿਆਹ ਹੀ ਨਹੀਂ ਕਰਾਉਣਾ ਜਿਹਦਾ ਮੁੰਡੇ ਬੱਚੇ ਕੈਨੇਡਾ ਜਾਂ ਜਿੱਥੇ ਮੈਨੂੰ ਆਪੇ ਵਿਆਹ ਕਰਾਉਣ, ਅਸੀਂ ਨਹੀਂ ਚੱਕਰੇ ਪੈ ਸਕਦੇ। ਸਾਡੀ ਤਾਂ ਆਪਣੀ ਲਾਈਫ ਖਰਾਬ ਹੋ ਗਈ ਬਈ।
ਕਹਿਣ ਦਾ ਮੈਂ ਮੁੰਡਾ ਜੰਮਣਾ ਗਲਤੀ ਹੈ।
ਮੁੰਡੇ ਜੰਮਣਾ ਗਲਤੀ ਹੈ ਬਈ, ਮੁੰਡਾ ਹੋਣਾ ਹੀ ਚਾਹੀਦਾ। ਸਾਰੇ ਸਮਾਜ ਮੇਰੇ ਜਿੰਨੇ ਯਾਰ ਦੋਸਤ ਆ, ਕਿੱਦਾਂ ਵਿਆਹ ਕਰਨਗੇ? ਕੱਲ ਨੂੰ ਕੀ ਕੋਈ ਕਿੱਦਾਂ ਕਰੂਗਾ? ਇਸ ਹੱਦ ਤੱਕ ਕੁਝ ਕਰ ਸਕਦਾ ਜਿੰਨਾਂ ਨੇ ਮੇਰੇ ਨਾਲ ਕਰਤਾ ਇਹਨਾਂ ਨੇ
ਠੀਕ ਹੈ ਜੀ।
ਓਏ ਜੋ ਇਹਨਾਂ ਨੇ ਕੀਤਾ ਤੁਸੀਂ ਸਾਰਾ ਦੋਸਤ ਦੇਖੋ, ਕੋਈ ਮੈਂ ਸਪੈਸ਼ਲ ਲੈ ਕੇ ਸਾਰੇ ਇਕੱਠੇ, ਇਹਨਾਂ ਸਾਰਿਆਂ ਨੇ ਮੇਰੇ ਸੁੰਦਰ ਸੁਸਾਇਟੀ ਨੇ, ਸਾਰੇ ਜ਼ਰੂਰ ਨੇ, ਮੇਰੇ ਪਰਿਵਾਰ ਨੇ ਸਾਰੇ ਹਿੰਮਤ ਦਿੱਤੀ, ਅਸੀਂ ਤੇਰੇ ਨਾਲ ਖੜੇ ਆ, ਪ੍ਰਸ਼ਾਸਨ ਦੇ ਨਾਲ ਸਾਰੇ ਹੈਪੀ ਤੇਰੀ ਮਦਦ ਕਰਾਂਗੇ। ਮੇਰੇ ਘਰ ਦਾ ਨਰਾਤੇ ਦਾ ਪਹਿਲਾਂ ਮੇਰੇ ਲక్ష్ਮੀ ਦੇ ਘਰ ਨਹੀਂ ਹੈਗੀ ਨਾ। ਮੇਰੇ ਨਾਲ ਜਲੂਸ ਕੱਢੇ, ਕਦੀ ਮੇਰੇ ਮਾਂ ਨੂੰ ਡਰਦੇ ਆ, ਕਦੀ ਮੇਰੇ ਪੁੱਤਰਾਂ ਨੂੰ ਡਰਾਉਂਦੇ। ਮੈਂ ਕਿੱਥੇ ਜਾ ਕੇ ਮਰਾਂ ਬਾਊ ਜੀ? ਮੈਨੂੰ ਤਾਂ ਇਨਸਾਫ ਚਾਹੀਦਾ, ਜਿੱਦਾਂ ਮਰਜ਼ੀ ਇਨਸਾਫ ਲੈ ਕੇ ਦਿਓ ਤੁਸੀਂ।
ਜੀਣਾ ਦੂਰ ਹੋ ਗਿਆ ਸਾਡਾ ਤਾਂ।
ਜੇ ਮੈਨੂੰ ਸਿਰਫ ਇਨਸਾਫ ਚਾਹੀਦਾ, ਮੈਂ ਤੁਹਾਡੇ ਅੱਗੇ ਸੱਚ ਹੋ ਜਾਵੇ, ਸੱਚ ਦਾ ਸਾਥ ਦਿਓ, ਕੁਛ ਨਹੀਂ ਸਾਰੀ ਲੜਾਈ ਕਰੋ, ਸਿਰਫ ਸੱਚ ਦਾ ਸਾਥ ਦਿਓ। ਸੱਚ ਦੇਖੋ ਕੀ ਹੈਗਾ।